ਹਾਂਜੀ, ਨਹੀਂ ਪਾਣੀ ਇੱਥੇ, ਇਹ ਤਾਂ ਮੌਜ ਹੈ ਖੇਤੀ ਦੀ ਇੱਥੇ।
ਇੱਕ ਪਾਣੀ ਆਪਾਂ ਉਹ ਦੇਣਾ ਨਹੀਂ, ਕੁਦਰਤ ਨੇ ਦੇਣਾ ਪਾਣੀ।
ਹੁਣ ਜੇ ਇੰਨਾ ਡੰਗਰ ਮੈਂ ਰੱਖਿਆ, ਆਲਮੋਸਟ ਮੇਰੇ ਤੋਂ 150 ਦੇ ਉੱਪਰ ਡੰਗਰ ਆ ਸਾਰੇ ਫਾਰਮਾਂ ਤੇ ਪਾ ਕੇ, ਤਾਂ ਜੇ ਮੈਂ ਇੰਨੇ ਡੰਗਰਾਂ ਨੂੰ ਸਾਰਿਆਂ ਨੂੰ ਹੱਥੀਂ ਕਰਨਾ ਹੋਵੇ ਕੰਮਕਾਰ ਜਾਂ ਫਸਲਾਂ ਨੂੰ ਪਾਣੀ ਲਾਉਣੇ ਹੋਣ, ਤਾਂ ਨੱਕੇ ਵੱਢਣੇ ਹੋਣ, ਇੱਥੇ ਤਾਂ ਮੇਰੇ ਹਿਸਾਬ ਨਾਲ ਅੱਧੇ ਅੱਧੇ ਬਰੈਂਪਟਨ ਦੇ ਬੰਦੇ ਤਾਂ ਮੇਰੇ ਨਾਲ ਕੰਮ ਕਰਦੇ ਹੁਣ।
ਅੱਛਾ ਜੀ। ਜੀ। ਇਹ ਤਾਂ ਹੋਇਆ ਕੰਮ।
ਨਹੀਂ ਸੱਚ ਗੱਲ ਨਾ, ਉੱਥੇ ਮਿਹਨਤ ਵੀ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ, ਇੱਥੇ ਮਿਹਨਤ ਵੀ ਘੱਟ ਆ।
ਅੱਛਾ ਜੀ। ਬਹੁਤ ਮਿਹਨਤ ਕਰਨੀ ਪੈਂਦੀ ਆ।
ਉੱਥੇ ਤਾਂ ਸਾਰਾ ਦਿਨ ਬੰਦਿਆਂ ਨੇ ਖਾਦਾਂ ਹੱਥੀਂ ਪਾਉਣਾ ਕਰਨਾ, ਪਾਣੀ ਲਾਉਣੇ, ਨੱਕੇ ਵੱਢਣੇ ਕਰਨੇ, ਸਾਰਾ ਦਿਨ ਕਦੇ ਕੰਮ ਮੁੱਕਦਾ ਹੀ ਨਹੀਂਗਾ।
ਹੂੰ ਹੂੰ।
ਇੱਥੇ ਤਾਂ ਇੱਕ ਵਾਰੀ ਬੀਜ ਦਿੱਤੀ ਆ ਤੇ ਬਸ ਇਹਦੇ ਚੱਲੀ ਜਾਂਦਾ ਜੀ।
ਇੱਕ ਵਾਰ ਬੀਜਤੀ। ਇਹ ਜਿਹੜੀ ਬੀਜਦੇ ਨੇ ਰੂਟਾ ਵੀ ਮੱਝਾਂ ਮਿਲਦੀਆਂ ਨਹੀਂ ਇੱਥੇ।
ਹਾਂਜੀ
ਗਈਆਂ ਦੇ ਬਹੁਤ ਫਾਰਮ ਦੇਖੇ ਆ, ਸੁਣੇ ਵੀ ਆ, ਮੈਂ ਵੀਡੀਓ ਬਹੁਤ ਦੇਖੀਆਂ ਨੇ ਹਨਾ।
ਹਾਂਜੀ,
ਇਹ ਕਿੱਥੋਂ ਲੱਭੀਆਂ ਫਿਰ ਇੰਨਾ ਯਾਰ ਕਿੱਥੋਂ?
ਇਹ ਡੇਅਰੀਆਂ ਤੇ ਚੱਲ ਜਾਣਾ ਇੱਥੇ ਗੋਰਿਆਂ ਨਾਲ, ਉੱਥੇ ਜਾ ਕੇ ਬੁੜੀਆਂ ਨਾਲ, ਬੇਬੇ ਹੋਣੀਆਂ ਉਹ ਫਾਰਮ ਵਾਲੀਆਂ, ਉਹਨਾਂ ਨਾਲ ਕੰਮ ਕਰਾਈ ਜਾਣਾ ਵੀ ਮੈਨੂੰ ਥੋੜ੍ਹੇ ਚਿਰ ਗਾਈਆਂ ਕੋਲ ਰਹਿ ਲੈਣ ਦਊਗੇ, ਬਈ ਗਾਈਆਂ ਦੇ ਗੋਹੇ ਦੀ ਸਮੈਲ ਆ ਜਾਊਗੀ ਥੋੜ੍ਹੀ।
ਠੀਕ ਹੈ। ਓਕੇ। ਅੱਛਾ ਜੀ। ਓ ਵਾਹਿਗੁਰੂ ਵਾਹਿਗੁਰੂ।
ਤੇ ਉਹ ਫਾਦਰ ਸਾਹਿਬ ਦੇ ਨਾਲ ਰਿਹਾ ਕਰਕੇ ਫਿਰ ਉਹ ਜਿੱਦਾਂ ਰੂਟਸ ਜਿੱਦਾਂ ਕਹਿ ਲਓ ਵੀ ਬਾਕੀ ਚਲੋ ਖੂਨ ਦੇ ਵਿੱਚ ਹੁੰਦੀਆਂ ਕੁਦਰਤੀ ਨਾ, ਇਹਨੂੰ ਵੀ ਸ਼ੌਂਕ ਹੈ ਪਸ਼ੂਆਂ ਦਾ।
ਠੀਕ ਹੈ ਵੀਰੇ।
ਫਾਦਰ ਸਾਹਿਬ ਸਾਡੇ ਬਰੀਡਰ ਸੀਗੇ ਮੱਝਾਂ ਦੇ, ਤੇ ਗਾਂਹ ਮੈਨੂੰ ਸ਼ੌਂਕ ਸੀ ਡੈਡੀ ਦੇ ਨਾਲ ਹੀ ਰਹਿਣਾ, ਪਸ਼ੂਆਂ ਵਾਲੇ ਅੰਦਰ ਹੀ ਮੈਂ ਸੌਣਾ।
ਬਹੁਤ ਸ਼ੌਂਕ ਆ, ਹਾਂ। ਅੱਛਾ।
ਡੈਡੀ ਨੇ ਸੀਗਾ ਕਹਿਣਾ ਵੀ ਤੂੰ ਆ ਜਾ ਉੱਥੇ ਵੀ ਪਿੰਡ ਘਰੇ ਸੌਈਏ, ਮੈਂ ਕਿਹਾ ਨਹੀਂ ਡੈਡੀ, ਪਸ਼ੂਆਂ ਵਾਲੇ ਅੰਦਰ ਹੀ ਸੌਣਾ, ਕਿ ਮੈਂ ਜ਼ਿੰਦਗੀ।
ਹਾਂਜੀ। ਅੱਛਾ ਜੀ। ਤਾਂ ਕੀ ਆਮ ਕੀ ਰੇਟ ਹੁੰਦਾ ਉਰੇ ਜ਼ਮੀਨ ਦਾ?
ਖੇਤ ਦਾ ਡਿਪੈਂਡ ਕਰਦਾ, ਪਹਿਲਾਂ ਤਾਂ ਜ਼ਮੀਨਾਂ ਬਹੁਤ ਸਸਤੀਆਂ ਸੀਗੀਆਂ, ਹੁਣ ਜਦੋਂ ਚਲੋ ਮੈਨੂੰ ਤੇ 15,000 ਨੂੰ ਵੀ ਏਕੜ ਮਿਲ ਗਈ ਹੈ ਵਿੱਚ, ਕਾਫੀ ਜ਼ਿਆਦਾ ਵੱਡੇ ਟੱਕ ਜਿਹੜੇ ਆ ਨਾ।
ਠੀਕ ਹੈ ਜੀ। 15,000 ਨੂੰ ਏਕੜ?
ਹਾਂਜੀ, ਤੇ ਹੁਣ ਮੈਂ ਕੁਛ 25,000 ਨੂੰ ਲਏ ਆ ਤੇ ਕੁਛ ਮੈਨੂੰ 32,000 ਨੂੰ ਪਏ ਆ ਨਾ, ਤੇ ਹੁਣ ਤਾਂ 50,000 ਤੋਂ ਉੱਪਰ ਗਿਆ, 45 40 45 ਐਵਰੇਜ ਆ।
ਠੀਕ ਹੈ। ਓਕੇ। ਠੀਕ ਹੈ ਜੀ। ਇੱਕ ਏਕੜ?
ਹਾਂਜੀ ਹਾਂਜੀ।
ਇੱਕ ਏਕੜ ਜੀ।
ਮਸਤੀ ਮੈਂ ਫਿਰਦੀ ਉਹ ਆਪ ਹੀ ਮੱਝਾਂ ਚਰਾਵੇ ਵੇ, ਮਸਤੀ ਮੈਂ ਫਿਰਦੀ ਵੇ ਖਸਮਾਂ ਉਹ ਤੁਣਕਾ ਯਾਰ ਵਜਾਵੇ ਵੇ, ਮਸਤੀ ਮੈਂ ਫਿਰਦੀ।
ਆਹਾ ਹਾ। ਬੇਟੇ ਨੇ ਇੱਕ ਬਹੁਤ ਸੋਹਣੀ ਗੱਲ ਦੱਸੀ ਸੀ ਵੀ ਇਹ ਜਿਹੜੀ ਸਾਡੇ ਤੇ ਬੰਦਿਆਂ ਤੇ ਨੈਗੇਟਿਵ ਐਨਰਜੀ ਆਉਂਦੀ ਆ ਵੀ ਪਸ਼ੂ ਆਪਣੇ ਤੇ ਲੈ ਲੈਂਦੇ ਆ।
ਹਾਂਜੀ, ਲੈਂਦੇ ਲੈਂਦੇ ਬਹੁਤ ਜ਼ਿਆਦਾ ਇਹ ਚੀਜ਼, ਇਹ ਗੱਲ ਬਿਲਕੁਲ ਸਹੀ ਹੈ, ਬਿਲਕੁਲ ਗੱਲ ਸਹੀ ਹੈ।
ਹੈਂ। ਹਾਂ
ਪਰ ਜੇ ਤੁਸੀਂ ਵੀ ਦਿਲੋਂ ਉਹਨਾਂ ਨੂੰ ਇੰਨਾ ਪਿਆਰ ਕਰਦੇ ਆ ਤਾਂ ਜਿਹਦਾ ਨਾਂ ਬੋਬੀ ਆ, ਬੋਬੀ ਆ ਜਾ ਓਏ।
ਹਾਂ। ਫਿਰ ਸਾਰੇ ਨਾਂ ਨੂੰ ਵੀਰੇ ਆਪੇ ਰੱਖੇ ਜਾਂ ਕਿੱਦਾਂ?
ਹਾਂਜੀ ਹਾਂਜੀ, ਆਵੇ ਆਵੇ।
ਅੱਛਾ, ਬੋਬੀ ਇਹਦਾ ਨਾਂ ਹੈ।
ਹਾਂਜੀ ਹਾਂਜੀ, ਮੋਸਟਲੀ ਸਾਰੀਆਂ ਦੇ ਹੈਗੇ ਹੀ ਆ।
ਸਾਰੀਆਂ ਨਾਂ ਰੱਖੇ ਹੋਏ ਨੇ ਜਿੰਨੀਆਂ ਹੈਗੀਆਂ ਨੇ।
ਹਾਂਜੀ, ਸਾਰੇ ਨਾਂ ਵਾਈਫ ਨੇ ਸਾਰੀਆਂ ਦੇ ਨਾਂ ਰੱਖੇ ਆ, ਜਿੱਦਾਂ ਕੋਈ ਰਾਣੀ ਆ, ਕੋਈ ਨਾ ਹੁਣ ਨਾਂ ਹਾਸੇ ਵਾਲੇ ਕਈਆਂ ਦੇ ਆਪਣੀਆਂ ਲੇਡੀਜ਼ ਦੇ ਵੀ ਨਾਂ ਹੋਣਗੇ, ਮੈਂ ਲੈ ਨਹੀਂ ਸਕਦਾ, ਪਰ ਵਾਈਫ ਨੇ ਤਾਂ ਬਹੁਤ ਨਾਂ ਲਏ।
ਕੋਈ ਹੋਰ ਘੈਂਟ ਜਿਹਾ ਨਾਮ ਕਿਹੜੀ ਦਾ? ਕਿਹਦੇ? ਨਹੀਂ ਚੱਲ ਕੋਈ ਨਹੀਂ
ਹਾਂਜੀ ਹਾਂਜੀ, ਜਿੱਦਾਂ ਗਜਾਓ ਉਹਦੇ ਗਿੱਝ ਜਾਂਦੇ ਆ।
ਵੀਰੇ, ਮੈਨੂੰ ਨਾ ਇੱਕ ਤੁਹਾਡੇ ਇੱਥੇ ਭਿੜਦੀਆਂ ਭੁੜਦੀਆਂ ਕਿੰਨੇ ਕੁ, ਜਿਵੇਂ ਪੰਜਾਬ ਚ ਤਾਂ ਆਉਂਦੇ ਦੇਖਿਆ ਮੱਝਾਂ ਸਾਡੀਆਂ ਭਿੜਦੀਆਂ ਬਹੁਤ ਹੁੰਦੀਆਂ ਸੀਗੀਆਂ।
ਨਹੀਂ, ਭਿੜਨ ਦਾ ਤਾਂ ਇੱਥੇ ਵੀ ਹੁੰਦਾ, ਜਦੋਂ ਨਵੀਂ, ਜਦੋਂ ਹੁਣ ਆਹ ਨਵੀਂ ਝੋਟੀ ਆਈ ਆ, ਇਹਨੂੰ ਐਕਸੈਪਟ ਹੀ ਨਹੀਂ ਕੀਤਾ ਉਹਨਾਂ ਨੇ।
ਨਹੀਂ ਕੀਤਾ?
ਇਹ ਵਿਚਾਰੀ ਨੂੰ ਹੁਣ ਮੈਂ ਤਾਂ 2 ਹਫ਼ਤੇ ਛੱਡੀ ਵੀ ਆ, ਇਹਦਾ ਮਾਰ ਮਾਰ ਕੇ ਮੰਦਾ ਹਾਲ ਕਰਤਾ ਉਹਨਾਂ ਨੇ ਨਾ, ਤੇ ਇਹਨੂੰ ਐਕਸੈਪਟ ਵਿਚਾਰੀ ਨੂੰ, ਹਾਂਜੀ, ਇਹਨੂੰ ਵਿਚਾਰੀ ਨੂੰ ਐਕਸੈਪਟ ਕਰਦੀਆਂ ਹੀ ਨਹੀਂ ਗੀਆਂ।
ਅੱਛਾ, ਇੱਥੇ ਵੀ ਹੈ ਚੀਜ਼ਾਂ, ਕਿਉਂਕਿ ਆਪਣੇ ਇੱਕ ਦਿਨ ਹੁੰਦਾ ਸੀਗਾ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ। ਅੱਜ ਬਰੈਂਪਟਨ ਤੋਂ ਲਗਭਗ 60 ਕਿਲੋਮੀਟਰ ਦੂਰ Aujla Farm ਤੇ ਆਇਆ। ਮੇਰੇ ਨਾਲ ਵੀਰ Ladi aujla, ਉਹਨਾਂ ਦਾ ਬੇਟਾ। ਲਗਭਗ ਵੀਰੇ ਹੋਣੀ 500 ਕਿੱਲੇ ਦੀ ਖੇਤੀ ਕਰਦੇ ਨੇ, ਮੱਝਾਂ ਰੱਖੀਆਂ ਨੇ।
ਇੱਥੇ ਖਾਸ ਗੱਲ ਮੈਨੂੰ ਪਤਾ ਲੱਗੀ ਜਿਹੜੀ ਵੀਰੇ ਉਹਨਾਂ ਤੋਂ ਵੀ ਮੱਝਾਂ, ਜੇਕਰ ਪੂਰੇ ਕੈਨੇਡਾ 'ਚ ਗੱਲ ਕਰੀਏ, ਬਹੁਤ ਘੱਟ ਫਾਰਮ ਜਿਹੜੇ ਮੱਝਾਂ ਦੇ ਹੁੰਦੇ ਨੇ। ਤਾਂ ਅਸੀਂ ਭਾਗਾਂ ਵਾਲੇ ਅੱਜ ਦੇਖਣ ਆਏ ਆ ਮੱਝਾਂ ਦੇ, ਵੀਰੇ ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਵੀ ਪੰਜਾਬੀਆਂ ਨੇ ਕਿਵੇਂ ਆ ਕੇ ਬਾਹਰਲੀਆਂ ਕੰਟਰੀਆਂ ਜਾ ਕੇ ਨਾਮ ਰੋਸ਼ਨ ਕੀਤਾ ਤੇ ਕਿਸਾਨੀ ਕਿੱਤੇ ਨੂੰ ਸਾਂਭਿਆ। ਬਾਈ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰੇ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਆਪਣੇ ਮੈਨੂੰ ਆਪਣੇ ਫਾਰਮ ਬਾਰੇ ਡਿਟੇਲ 'ਚ ਦੱਸ ਦਿਓ, ਜਾਂ ਤੁਸੀਂ ਪਹਿਲਾਂ ਆਪਾਂ ਸ਼ੁਰੂ ਕਰਨ ਤੋਂ ਤੁਸੀਂ ਜਰਨੀ ਕਦੋਂ ਸਟਾਰਟ, ਕਦੋਂ ਆਏ ਸੀ ਤੁਸੀਂ ਕੈਨੇਡਾ?
ਕੈਨੇਡਾ ਮੇਰਾ ਜਨਮ ਹੀ ਇੱਥੇ ਦਾ ਹੋਇਆ, ਵੈਨਕੂਵਰ ਦਾ, ਐਬਸਫੋਰਡ ਦਾ ਜਨਮ ਹੈ ਮੇਰਾ।
ਅੱਛਾ ਅੱਛਾ ਜੀ, ਠੀਕ ਹੈ ਵੀਰੇ।
ਹਾਂਜੀ, ਉਦੋਂ 6 ਕੁ ਮਹੀਨਿਆਂ ਦਾ ਨੂੰ ਮੰਮੀ ਮੁੜ ਕੇ ਲੈ ਗਿਆ ਇੰਡੀਆ, ਕਿਉਂਕਿ ਪੰਜਾਬ 'ਚ ਸਾਰੇ ਸੈਟਲ ਸੀਗੇ।
ਜੀ ਵੀਰੇ।
ਤੇ ਉਦੋਂ ਬਾਅਦ 'ਚ ਫਿਰ ਮੈਂ ਨਹੀਂ, ਮੰਮੀ ਉਦੋਂ ਮੰਮੀ ਪ੍ਰੈਗਨੈਂਟ ਸੀਗੇ ਜਦੋਂ ਇੱਥੇ ਪਹੁੰਚੇ ਆ, ਜਦੋਂ BC ਦੇ ਵਿੱਚ ਨਾ।
ਪਹਿਲਾਂ ਫਾਦਰ ਮਦਰ ਆਏ ਸੀ ਇੱਥੇ? ਠੀਕ ਹੈ ਵੀਰੇ। ਜੀ।
ਤੇ ਉਹ ਤੋਂ ਬਾਅਦ 'ਚ ਫਿਰ 6 ਮਹੀਨਿਆਂ ਦੇ ਨੂੰ ਬਾਅਦ 'ਚ ਮੈਨੂੰ ਇੰਡੀਆ ਲੈ ਗਿਆ।
ਠੀਕ ਹੈ ਜੀ।
ਹਾਂਜੀ, ਫਿਰ ਮੈਂ 11 ਕੁ ਸਾਲ ਬਾਅਦ ਮੈਂ ਇੱਥੇ ਕੈਂਬਰਿਜ ਆਇਆ ਛੋਟਾ ਹੁੰਦਾ।
11 ਸਾਲ ਬਾਅਦ ਆਏ, ਸਿੱਧਾ ਕੈਂਬਰਿਜ ਆਏ ਫਿਰ
ਹਾਂਜੀ, 11 ਸਾਲ ਬਾਅਦ ਜਦੋਂ ਇਮੀਗ੍ਰੇਸ਼ਨ ਵਾਲੇ ਲੱਭਣ ਲੱਗ ਪਏ ਇਹ ਹੈਗਾ ਕਿੱਥੇ ਆ ਇਹ,
ਵੀ। ਅੱਛਾ, ਬੰਦਾ ਬੋਰਨ ਇੱਥੇ ਹੋਇਆ, ਕਿੱਥੇ ਗਿਆ ਹੈ?
ਗਿਆ ਕਿੱਥੇ। ਹਾਂਜੀ ਹਾਂਜੀ ਹਾਂਜੀ।
ਹਾਂ ਹਾਂ ਹਾਂ। ਫਿਰ?
ਫਿਰ ਉਹ ਤੋਂ ਬਾਅਦ ਫਿਰ ਜਦੋਂ ਉਹਨਾਂ ਨੇ ਇਨਕੁਆਇਰੀ ਭੇਜੀ ਪੁਲਿਸ ਘਰੇ, ਜਦੋਂ ਇਨਕੁਆਇਰੀ ਭੇਜਦੇ ਆ ਨਾ, ਫਿਰ ਡੈਡੀ ਕਹਿੰਦੇ ਵੀ ਚਲੋ ਕੁੜੀ ਦਾ ਵਿਆਹ ਸਾਡੀ ਸਿਸਟਰ ਦਾ ਹੋ ਗਿਆ ਸੀ ਰਿਸ਼ਤਾ ਇੱਥੇ, ਤਾਂ ਫਿਰ ਉਹਦੇ ਨਾਲ ਉਹਨਾਂ ਦੇ ਮੈਂ ਆਇਆ।
ਅੱਛਾ ਜੀ।
ਮੈਂ ਆਉਂਦਾ ਨਹੀਂ ਸੀਗਾ, ਮਾਮਿਆਂ ਨੇ ਤਾਂ ਬਹੁਤ ਜ਼ੋਰ ਲਾਇਆ।
ਹਾਂਜੀ।
ਮਾਮੇ ਮੇਰੇ BC ਵਿੱਚ ਬਹੁਤ ਵੈਲ ਸੈਟਲ ਬੰਦੇ ਆ।
ਠੀਕ ਹੈ ਵੀਰੇ।
ਨਾਨਾ ਜੀ ਮੇਰੇ ਆਨਲਾਈਨ ਜੋ YouTube ਤੇ ਦੇਖੋਗੇ ਨਾ, ਭਾਨ ਸਿੰਘ ਰੰਧਾਵਾ, ਤੇ ਉਹਨਾਂ ਦਾ ਨਾਂ ਆਉਂਦਾ ਪਹਿਲਾਂ ਹੀ, ਆਨਲਾਈਨ ਨਾਂ ਆਉਂਦਾ ਨਾ, ਜਿੱਦਾਂ ਵੀ ਉਹ ਪਹਿਲੇ ਪੰਜਾਬੀਆਂ ਦੇ ਵਿੱਚ ਮੇਰੇ ਹਿਸਾਬ ਨਾਲ ਕੁਛ 15-20 ਬੰਦਿਆਂ ਵਿੱਚ ਪਹਿਲੇ ਸੀਗੇ ਮੇਰੇ ਹਿਸਾਬ ਨਾਲ ਉਹ।
ਅੱਛਾ ਜੀ। 15-20 ਬੰਦਿਆਂ 'ਚ
ਹਾਂਜੀ, ਪਹਿਲੇ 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 ਜਿਹੜੇ ਮਤਲਬ ਜੋੜ ਦੇ BC ਦੇ ਬੰਦੇ ਆ, ਉਹਨਾਂ ਦੇ ਵਿੱਚ ਇੱਕ ਭਾਨ ਸਿੰਘ ਰੰਧਾਵਾ ਦਾ ਨਾਂ ਆਉਂਦਾ।
ਜੋ? ਓਕੇ।
ਹਾਂਜੀ ਹਾਂਜੀ, ਮਹਾਰਾਜ ਦੀ ਏਡੀ ਕਿਰਪਾ ਸੀ ਉਹਨਾਂ ਤੇ। ਤੇ ਅੱਜ ਤਾਂ ਉਹਨਾਂ ਦਾ ਬਹੁਤ ਤਗੜਾ ਕਾਰੋਬਾਰ ਹੈ BC ਦੇ ਵਿੱਚ ਨਾ।
ਵਾਹਿਗੁਰੂ। ਠੀਕ ਹੈ ਜੀ।
ਹਾਂਜੀ, ਤੇ ਹਾਂਜੀ, BC ਮੈਂ ਪਹਿਲਾਂ ਜਨਮ ਮੇਰਾ ਉੱਥੇ ਦਾ, ਫਿਰ ਮੈਂ ਹਾਈ ਸਕੂਲ ਮੈਂ ਇੱਥੇ ਕੀਤਾ ਕੈਂਬਰਿਜ।
ਅੱਛਾ, ਤੁਸੀਂ ਉੱਥੇ ਆਏ ਫਿਰ? ਹਾਂ। ਠੀਕ ਹੈ ਵੀਰੇ।
ਹਾਂਜੀ, ਉਹ ਤੋਂ ਬਾਅਦ ਫਿਰ ਮੈਂ ਬੈਕ ਐਂਡ ਫੋਰਥ ਸਾਲ 2 ਸਾਲ ਉੱਥੇ, ਸਾਲ ਇੱਥੇ, 2 ਸਾਲ ਇੱਥੇ, ਸਾਲ ਉੱਥੇ, ਇੱਦਾਂ ਬੈਕ ਐਂਡ ਫੋਰਥ ਡੈਡੀ ਜੀ ਮੈਨੂੰ ਗੇੜਾ ਮਰਾਉਂਦੇ ਰਹੇ ਜਿੱਦਾਂ ਵੀ।
ਜੀ।
ਉਹਦੇ ਨਾਲ ਇਹ ਹੋਇਆ ਵੀ ਚਲੋ ਮੈਨੂੰ ਉਹਨਾਂ ਨੂੰ ਕੋਈ ਫਾਈਨੈਂਸ਼ੀਅਲੀ ਤਾਂ ਲਾਸ ਹੋਇਆ ਹੋਊਗਾ, ਪਰ ਜਿਹੜਾ ਦੋਨੇ ਪਾਸੇ ਜਿਹੜਾ ਉਹ ਵੀ ਹਾਂ ਵਧੀਆ ਹੋ ਗਿਆ ਵੀ ਉੱਥੇ ਦਾ ਵੀ ਸਿਸਟਮ ਦਾ ਪਤਾ ਲੱਗ ਗਿਆ, ਇੱਥੇ ਦਾ ਵੀ ਸਿਸਟਮ ਦਾ ਪਤਾ ਲੱਗ ਗਿਆ।
ਠੀਕ ਹੈ ਜੀ। ਹਾਂ, ਤੁਹਾਡਾ ਪਿਆਰ ਬਣਿਆ ਰਿਹਾ। ਹਾਂ ਹਾਂ
ਨਹੀਂ ਤਾਂ ਮੈਂ ਇੱਕ ਪਾਸੇ ਰਹਿ ਜਾਂਦਾ ਤਾਂ ਮੈਂ ਉੱਧਰਲੇ ਜੋਗਾ ਰਹਿ ਜਾਣਾ ਸੀਗਾ। ਜਿੱਦਾਂ ਵੀ ਹੁਣ ਜੇ ਇਕੱਲਾ ਮੈਂ ਉੱਥੇ ਰਹਿ ਜਾਂਦਾ ਤੇ ਮੈਂ ਉੱਥੇ ਦਾ ਰਹਿ, ਇੱਥੇ ਮੈਨੂੰ ਬੋਲੀ ਨਹੀਂ ਸੀ ਆਉਣੀ, ਤੇ ਜੇ ਮੈਂ ਇੱਥੇ ਰਹਿ ਜਾਂਦਾ ਤੇ ਫਿਰ ਮੈਨੂੰ ਉੱਥੇ ਦਾ ਨਹੀਂ ਪਤਾ ਲੱਗਣਾ ਸੀਗਾ ਨਾ।
ਹਾਂ। ਜੀ ਜੀ ਵੀਰੇ। ਹਾਂ ਹਾਂ।
ਤੇ ਹੁਣ ਇਸ ਕਰਕੇ ਗੁਰੂ ਰਾਮਦਾਸ ਦੀ ਕਿਰਪਾ ਨਾਲ ਦੋਨੇ ਪਾਸਿਆਂ ਦਾ ਬੈਲੈਂਸ ਜਿਹਾ ਬਣ ਗਿਆ ਨਾ।
ਤੁਹਾਡਾ ਤਾਂ ਬੈਲੈਂਸ ਬਣ ਗਿਆ, ਚਲੋ ਤੁਹਾਡੇ 'ਚ ਸੀਗਾ।
ਹਾਂਜੀ, <laughs> ਇਹ ਨਾਲੇ ਰਿਹਾ ਕਰਕੇ ਬੈਲੈਂਸ ਬਣ ਗਿਆ ਹੁਣ ਸਾਡੇ ਫਾਦਰ ਸਾਹਿਬ ਦੀ।
ਤੁਸੀਂ ਬੈਲੈਂਸ ਆਪਣੇ ਬੇਟੇ ਦਾ ਹੀ ਬਣਾਇਆ ਹੋਇਆ ਪੂਰਾ ਹੈ ਨਾ, ਕਿਉਂਕਿ ਇਹ ਇੱਥੇ ਆਇਆ, ਪੜ੍ਹੇ ਇੱਥੇ, ਬੋਰਨ ਹੋਇਆ ਹੈ ਨਾ।
ਹਾਂਜੀ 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 ਹਾਂਜੀ।
ਬਹੁਤ ਵੱਡੀ ਗੱਲ ਆ ਵੀਰੇ। ਹੂੰ।
ਤੇ ਉਹ ਫਾਦਰ ਸਾਹਿਬ ਦੇ ਨਾਲ ਰਿਹਾ ਕਰਕੇ ਫਿਰ ਉਹ ਜਿੱਦਾਂ ਰੂਟਸ ਕਿੱਦਾਂ ਕਹਿ ਲਓ ਵੀ, ਬਾਕੀ ਚਲੋ ਖੂਨ ਦੇ ਵਿੱਚ ਹੁੰਦੀਆਂ ਕੁਦਰਤੀ ਨਾ।
ਹਾਂ, ਠੀਕ ਆ ਵੀਰੇ।
ਇਹਨੂੰ ਵੀ ਸ਼ੌਂਕ ਹੈ ਪਸ਼ੂਆਂ ਦਾ। ਫਾਦਰ ਸਾਹਿਬ ਸਾਡੇ ਬਰੀਡਰ ਸੀਗੇ ਮੱਝਾਂ ਦੇ, ਤੇ ਗਾਂਹ ਮੈਨੂੰ ਸ਼ੌਂਕ ਸੀ ਡੈਡੀ ਦੇ ਨਾਲ ਹੀ ਰਹਿਣਾ, ਪਸ਼ੂਆਂ ਵਾਲੇ ਅੰਦਰ ਹੀ ਮੈਂ ਸੌਣਾ।
ਬਹੁਤ ਸ਼ੌਂਕ ਆ। ਹਾਂ। ਅੱਛਾ।
ਡੈਡੀ ਨੇ ਸੀਗਾ ਕਹਿਣਾ ਵੀ ਤੂੰ ਆ ਜਾ ਉੱਥੇ ਵੀ ਪਿੰਡ ਘਰੇ ਸੌਈਏ।
ਹਾਂਜੀ।
ਮੈਂ ਕਿਹਾ ਨਹੀਂ ਡੈਡੀ, ਪਸ਼ੂਆਂ ਵਾਲੇ ਅੰਦਰ ਹੀ ਸੌਣਾ, ਕਿ ਮੈਂ ਜ਼ਿੰਦਗੀ ਜ਼ਿਆਦਾਤਰ ਪਸ਼ੂਆਂ ਵਾਲੇ ਅੰਦਰ ਹੀ ਸੁੱਤਾ।
ਅੱਛਾ ਜੀ। ਹਾਂ।
ਹਾਂਜੀ, ਮੱਝਾਂ ਨਾਲ ਇੰਨਾ ਪਿਆਰ ਸੀ ਮੇਰਾ ਨਾ।
ਅੱਛਾ ਜੀ।
ਹਾਂਜੀ, ਤੇ ਪਹਿਲੇ ਦਿਨ ਤੋਂ ਹੀ ਸ਼ੌਂਕ ਸੀ ਬਹੁਤ ਜ਼ਿਆਦਾ ਮੱਝਾਂ ਦਾ।
ਫਿਰ ਇੱਥੇ ਕੰਮ ਪਹਿਲਾਂ ਕੰਸਟਰਕਸ਼ਨ ਸ਼ੁਰੂ ਕੀਤਾ ਹੈ?
ਹਾਂਜੀ, ਪਹਿਲਾਂ ਮੈਂ ਫੈਕਟਰੀ 'ਚ ਕੰਮ ਕੀਤਾ, ਫਿਰ ਮੈਂ ਟਰੱਕ ਚਲਾਇਆ।
ਜੀ। ਠੀਕ ਹੈ ਵੀਰੇ।
ਫਿਰ ਟਰੱਕ ਚਲਾਉਣ ਤੋਂ ਬਾਅਦ ਜਿਵੇਂ ਜਿਵੇਂ ਜਿੱਦਾਂ ਢੋ ਮੇਲੇ ਬਣਦੇ ਗਏ, ਗਾਂਹ ਤੋਂ ਗਾਂਹ ਤਰੱਕੀ ਦਾ ਮਨ 'ਚ ਸੀਗੀ ਸੋਚ ਵੀ ਚਲੋ ਜੇ ਕਿਤੇ ਮਹਾਰਾਜ ਕਰੇ ਵੀ ਆਪਾਂ ਵੀ ਫਾਰਮ ਲਵਾਂਗੇ।
ਜੀ। ਹੂੰ। ਅੱਛਾ ਜੀ।
ਫਿਰ ਡੇਅਰੀਆਂ 'ਤੇ ਚੱਲ ਜਾਣਾ ਇੱਥੇ ਗੋਰਿਆਂ ਨਾਲ, ਉੱਥੇ ਜਾ ਕੇ ਬੁੜੀਆਂ ਨਾਲ, ਬੇਬੇ ਹੋਣੀਆਂ ਉਹ ਫਾਰਮ ਵਾਲੀਆਂ, ਉਹਨਾਂ ਨਾਲ ਕੰਮ ਕਰਾਈ ਜਾਣਾ ਵੀ ਮੈਨੂੰ ਥੋੜ੍ਹੇ ਚਿਰ ਗਾਈਆਂ ਕੋਲ ਰਹਿ ਲੈਣ ਦਊਗੇ, ਬਈ ਗਾਈਆਂ ਦੇ ਗੋਹੇ ਦੀ ਸਮੈਲ ਆ ਜਾਊਗੀ ਥੋੜ੍ਹੀ।
ਠੀਕ ਹੈ। ਓਕੇ। ਅੱਛਾ ਜੀ। ਓ ਵਾਹਿਗੁਰੂ ਵਾਹਿਗੁਰੂ। ਹਾਂ ਹਾਂ।
ਬਹੁਤ ਜ਼ਿਆਦਾ ਸ਼ੌਂਕ ਹੁੰਦਾ ਸੀ ਪਹਿਲਾਂ ਤੋਂ, ਹੈ ਨਾ।
ਅੱਛਾ ਜੀ।
ਤੇ ਪਰ ਇੰਨੀ ਪੂੰਜੀ ਨਹੀਂ ਸੀ ਹੁੰਦੀ ਵੀ ਡੇਅਰੀ ਫਾਰਮ ਕਿੱਦਾਂ ਲੈਣਾ ਜਾਂ ਘਰ ਕਿੱਦਾਂ।
ਪਤਾ ਹੀ ਨਹੀਂ ਸੀ ਕੁਛ ਹੈ ਨਾ।
ਨਹੀਂ ਚਲੋ ਪਤਾ ਸੀਗਾ, ਪਰ ਇੰਨੀ ਹਿੰਮਤ ਨਹੀਂ ਸੀ।
ਹਾਂ ਹਾਂ, ਹਿੰਮਤ ਨਹੀਂ ਸੀਗੀ।
ਸੱਚ ਜਿਹੜੀ ਸੱਚ ਗੱਲ ਤਾਂ ਇਹ ਆ ਵੀ ਇੰਨੀ ਹਿੰਮਤ ਨਹੀਂ ਸੀ, ਆਪਾਂ ਇੰਨੇ ਤਕੜੇ ਨਹੀਂ ਸੀ ਘਰੋਂ ਵੀ ਜਿੱਦਾਂ ਬਾਪੂ ਦੇ ਕੋਈ ਖੇਤ, ਜਿੱਦਾਂ ਕਹਿੰਦੇ ਵੀ ਚੰਡੀਗੜ੍ਹ ਲੁਧਿਆਣੇ ਦੇ ਲਾਗੇ, ਉੱਥੇ ਸ਼ਹਿਰ ਦੇ ਲਾਗੇ ਨਹੀਂ ਸੀਗੇ, ਪੇਂਡੂ ਬਹੁਤ ਬੇਈ ਦੇ ਕੰਢੇ ਸਾਡਾ ਪਿੰਡ ਆ ਸਹਿਮ ਨਿੱਕਾ ਜਿਹਾ ਨਾ।
ਓਕੇ ਵੀਰੇ। ਜੀ ਵੀਰੇ। ਹਾਂ। ਠੀਕ ਹੈ ਜੀ।
ਤੇ ਵੀ ਉੱਥੇ ਚਲੋ ਉਹਨਾਂ ਦੀ ਸਿਹਤ ਵਧੀਆ ਸੀ, ਕਹਿੰਦੇ ਵੀ ਮਿਹਨਤ ਕਰੋ, ਕੰਮ ਕਰਨਾ ਠੋਕ ਕੇ ਕਾਕਾ, ਤੇ ਆਪੇ ਰੱਬ ਭਾਗ ਲਾਉਂਦਾ ਹੁੰਦਾ ਨਾ।
ਹੂੰ। ਜੀ ਵੀਰੇ।
ਤੇ ਚਲੋ ਉਹਨਾਂ ਦੇ ਕਹੇ ਬਚਨ ਪੂਰੇ ਹੋ ਗਏ, ਉਹ ਤਾਂ ਨਹੀਂ ਦੁਨੀਆ ਤੇ ਰਹਿਣਾ ਅਸੀਂ ਵੀ ਨਹੀਂ ਗਾ ਚਲੋ, ਪਰ ਗੱਲ ਇਹ ਆ ਵੀ ਉਹਨਾਂ ਨੇ ਜੋ ਸਿਖਾ ਲਿਆ ਦੱਸਿਆ ਉਸ ਹਿਸਾਬ ਨਾਲ ਤੁਰੇ ਜਾਂਦੇ ਆ, ਹੈ ਨਾ।
ਅੱਛਾ ਵੀਰੇ। ਹਾਂ। ਜੀ।
ਤੇ ਮਹਾਰਾਜ ਨੇ ਭਾਗ ਲਾਤੇ ਆਪਣੇ ਆਪ ਹੀ।
ਕਿ ਫਿਰ ਕਿੱਦਾਂ ਸਬੱਬ ਕਿੱਦਾਂ ਬਣਿਆ ਵੀ ਮਤਲਬ ਫਾਰਮ ਬਾਰੇ ਸੋਚਿਆ ਤੁਸੀਂ?
ਫਾਰਮ ਤਾਂ ਪਹਿਲਾਂ ਤੋਂ ਹੀ ਮੇਰੀ ਛੋਟੇ ਹੁੰਦਿਆਂ ਸੋਚ ਸੀਗੀ, ਪਰ ਮੇਰਾ ਟਾਰਗੇਟ ਸੀਗਾ ਵੀ ਜਿੰਨਾ ਕੁ ਮੈਂ ਕੰਮ ਕਰਦਾ, ਮੈਂ ਉਹਨਾਂ ਨੂੰ ਪੈਸੇ ਨੂੰ ਰੀਅਲ ਸਟੇਟ 'ਚ ਕਨਵਰਟ ਕਰਦਾ ਜਾਂਦਾ ਸੀਗਾ ਨਾਲ ਥੋੜ੍ਹਾ ਥੋੜ੍ਹਾ ਕਰਕੇ।
ਠੀਕ ਹੈ ਵੀਰੇ। ਅੱਛਾ ਵੀਰੇ। ਠੀਕ ਹੈ।
ਬਾਕੀ ਕਹਿੰਦੇ ਵੀ ਰਾਮ ਵਧਾਵੇ ਸੋ ਵਧੇ, ਜਦੋਂ ਰੱਬ ਨੇ ਤੁਹਾਡੇ ਵੱਲ ਨਜ਼ਰ ਸਵੱਲੀ ਕਰਨੀ ਆ ਤੇ ਭਾਗ ਉਦੋਂ ਹੀ ਲੱਗਣੇ ਆ, ਨਹੀਂ ਤਾਂ ਜੋ ਮਰਜ਼ੀ ਬੜੇ ਚਤਰ ਆ ਤੇ ਬੜੇ ਪੈਸੇ ਵਾਲੇ ਲੋਕ ਬੈਠੇ ਆ ਇੱਥੇ ਨਾ।
ਜੀ। ਜੀ ਵੀਰੇ।
ਤੇ ਜੇ ਉਹਨਾਂ ਨੇ ਨਜ਼ਰ ਸਵੱਲੀ ਕੀਤੀ ਆ ਪਰਮਾਤਮਾ ਨੇ, ਤੇ ਆਪਣੇ ਆਪ ਹੀ ਰਾਹ ਢੋ ਮੁੱਲ। ਟਿਮ ਹੋਰਟਨ ਤੇ ਮੈਨੂੰ ਬੁੜਾ ਮਿਲਿਆ ਤੇ ਉੱਥੋਂ ਮੈਨੂੰ ਜਿਹੜਾ ਕਹਿ ਲਓ ਵੀ ਸਭ ਕੁਝ ਮਿਲ ਗਿਆ ਉੱਥੋਂ ਹੀ।
ਅੱਛਾ ਜੀ।
ਹਾਂਜੀ, ਵੀ ਇੱਦਾਂ ਹੀ ਕੋਈ ਮੈਂ ਫਾਰਮ, ਕੋਈ ਛੋਟਾ ਜਿਹਾ ਫਾਰਮ ਦੇਖਣ ਆਇਆ ਸੀ ਕੈਂਬਰਿਜ 'ਚ, ਤੇ ਉਹ ਫਾਰਮ ਵਿਕ ਗਿਆ ਤੇ ਸਾਡਾ ਮੂਡ ਬੜਾ ਆਫ ਸੀਗਾ, ਚਾਹ ਲੈਣ ਨੂੰ ਰੁਕ ਗਏ ਅਸੀਂ ਇੱਦਾਂ ਹੀ।
ਕਿਵੇਂ ਦਾ ਕੀ ਕਹਾਣੀ ਸੀ? ਹਾਂਜੀ। ਹਾਂ। ਉਦੋਂ ਤੁਹਾਡੀ ਏਜ ਕਿੰਨੀ ਕੁ ਸੀ?
ਤੇ ਮੈਂ ਹੁਣ ਦੀ ਗੱਲ ਹੀ ਹਲੇ 4 ਸਾਲ ਦੀ ਗੱਲ ਹੀ ਆ, ਤੇ 5.5 ਸਾਲ ਕਹਿ ਲਓ, 4.5 5 ਸਾਲ, ਜਦੋਂ ਕਿ ਡੀਲਾਂ ਚੱਲਦੀਆਂ ਜੁਲਦੀਆਂ ਰਹੀਆਂ ਵਿੱਚ ਇਹ।
ਅੱਛਾ, ਠੀਕ ਹੈ। ਓਕੇ, ਠੀਕ ਹੈ ਵੀਰੇ। ਠੀਕ ਹੈ।
ਤੇ ਉਹ ਕਹਿੰਦਾ ਵੀ, ਮੈਂ ਕਿਹਾ ਫਾਰਮ, ਉਹ ਕਹਿੰਦਾ, ਮੈਂ ਕਿਹਾ ਤੁਹਾਨੂੰ ਇਸ ਏਰੀਆ ਦਾ ਪਤਾ? ਕਹਿੰਦਾ ਹਾਂ, ਤੈਂ ਕੀ ਲੈਣਾ?
ਹਾਂ।
ਮੈਂ ਕਿਹਾ ਇੱਦਾਂ ਦਾ ਪੁੱਛਣ ਲੱਗ ਪਿਆ, ਮਸਤ ਜਿਹਾ ਸੀਗਾ ਕੋਈ, ਹੈ ਨਾ, ਮਹਾਰਾਜ ਵੱਲੋਂ ਮਸਤ ਮੌਲਾ ਹੀ ਸੀ ਕੋਈ।
ਮਸਤ ਹੋਣਾ।
ਤੇ ਕਹਿੰਦਾ ਦੱਸ ਤੈਨੂੰ ਚਾਹੀਦਾ ਕੀ ਹੈ?
ਹਾਂ, ਪਰਮਾਤਮਾ ਨੇ ਟਕਰਾਇਆ।
ਮੈਂ ਕਿਹਾ ਆਹ ਨਾ, ਤੇ ਬੱਤੀ ਉਹਨੇ ਲਾਈ ਸੀ ਸੈਕਿੰਡ ਇੱਦਾਂ ਟਰੱਕ 'ਚ।
ਹਾਂ। ਹਾਂ।
ਕਹਿੰਦਾ ਵੀ, ਮੈਂ ਕਿਹਾ ਫਾਰਮ ਮੈਂ ਲੱਭਦਾ ਫਿਰਦਾ ਵੀ ਇੱਦਾਂ ਦਾ ਫਾਰਮ ਦੇਖਣ ਆਏ ਸੀ, ਵਿਕ ਗਿਆ। ਕਹਿੰਦਾ ਵਿਕ ਗਿਆ ਫੇਕ ਹੀ ਹੋਇਆ, ਕਹਿੰਦਾ ਹੋਰ ਬਥੇਰੇ ਆ।
ਠੀਕ ਹੈ ਜੀ। ਅੱਛਾ।
ਮੈਂ ਕਿਹਾ ਕਿੱਥੇ ਆ?
ਹਾਂ।
ਕਹਿੰਦਾ ਮੇਰੇ ਮਗਰੇ ਆ ਜਾਓ। ਟਰੱਕ ਦੇ ਮਗਰੇ ਆ ਗਿਆ।
ਠੀਕ ਹੈ ਜੀ।
ਕਹਿੰਦੇ ਨਾ ਵੀ ਉਹ ਸਾਧੂ ਸੰਤਾਂ ਦੀ ਜਦੋਂ ਰਜਾ ਉਹਨਾਂ ਦੀ ਪੀਰਾਂ ਫਕੀਰਾਂ ਦੀ ਹੁੰਦੀ ਆ, ਤੇ ਉਹ ਆਪਣੇ ਆਪ ਹੀ ਬਸ ਇੱਧਰ ਨੂੰ ਮਗਰ ਲਾ ਕੇ ਲੈ ਤੇ ਇੱਥੇ ਫਾਰਮ ਹੀ ਫਾਰਮ ਮੋਹਰੇ ਸੇਲ ਤੇ ਹੈ ਨਾ।
ਜੀ।
ਇਹ ਅਲਬਰਟਾ ਦੀ ਕੰਪਨੀ ਸੀ, ਹਾਂਜੀ।
ਅੱਛਾ ਜੀ, ਸੇਲ 'ਤੇ। ਓਕੇ।
ਤੇ ਉੱਥੋਂ ਬਸ ਡੀਲ ਬਣ ਗਈ ਤਾਂ ਆਪੇ ਢੋ ਮੁੱਲੇ ਬਣ ਗਏ। ਉੱਧਰੋਂ ਘਰ ਘੂਰ ਵੇਚ ਵੂਚ ਕੇ ਸਾਰਾ ਫਿਰ ਇੱਧਰ ਲੈਣ ਲੱਗ ਪਿਆ।
ਪਹਿਲਾਂ ਆਹ ਫਾਰਮ ਲਿਆ ਫਿਰ?
ਨਹੀਂ, ਪਹਿਲਾਂ ਉੱਧਰ ਹੋਰ ਲਿਆ ਸੀ, ਤਿੰਨ ਚਾਰ ਇੱਧਰ ਲਿਆ ਸੀ ਜਿਹੜੇ ਹੋਰ।
ਓਕੇ।
ਹਾਂਜੀ, ਪਹਿਲਾਂ ਉਹ ਲਿਆ, ਫਿਰ ਇਹ ਤਾਂ ਬਾਅਦ ਚ ਐਂਡ ਤੇ ਇਹ ਵੀ ਰਾਤ ਨੂੰ ਇੱਥੇ ਯੂ ਟਰਨ ਮਾਰਨ ਲੱਗੇ ਆਂ।
ਹਾਂਜੀ।
ਇੱਥੇ ਆਉਣ ਲੱਗੇ ਤੇ ਜਾਣਾ ਸੀ ਅਸੀਂ ਇੱਧਰ ਚਰਚ ਜਿਹਾ ਦੇਖਣ ਆਪਣੇ ਅੰਕਲ ਹੁਣਾਂ ਨੇ, ਤੇ ਸਾਡਾ ਕੋਈ ਟਰਨ ਗਲਤ ਵੱਜ ਗਈ ਤੇ ਇੱਥੇ ਮਾਰੀ, ਤੇ ਇੱਥੇ ਦੇਖਿਆ ਅੰਕਲ ਕਹਿੰਦੇ ਸਾਈਨ ਲੱਗਾ।
ਠੀਕ ਹੈ। ਓਕੇ। ਫੋਰ ਸੇਲ ਲਿਖਿਆ।
ਮੈਂ ਕਿਹਾ ਸਾਈਨ ਤਾਂ ਪ੍ਰੋਫੈਸ਼ਨਲ ਲੱਗਾ ਵੀ ਰਹਿੰਦਾ ਲੱਗਦਾ ਕੋਈ।
ਜੀ।
ਕਹਿੰਦੇ ਮੈਂ ਫੋਨ ਕਰਕੇ ਦੇਖ ਲੈਂਦਾ।
ਠੀਕ ਹੈ।
ਉਹ ਇਹਦਾ ਦੇਖਿਆ, ਡੈਡੀ ਜੀ ਨੂੰ ਪਸੰਦ ਆ ਗਿਆ ਤਾਂ ਇਹ ਵੀ ਲੈ ਲਿਆ ਹਨਾ।
ਜੀ।
ਤੇ ਇਦਾਂ ਹੀ ਮਹਾਰਾਜ ਨੇ ਵਿਧਾਂ ਬਣਾਤੀਆਂ। ਬਸ ਮੱਝਾਂ ਦਾ ਸ਼ੌਂਕ ਸੀ ਡੰਗਰਾਂ ਦਾ ਪਹਿਲਾਂ ਤੋਂ।
ਕੀ ਰੇਟ ਰੂਟ ਜਿਹਾ ਮਿਲਦਾ ਹੁੰਦਾ ਇਹ, ਜਿੱਦਾਂ ਕੀ ਆਮ ਕੀ ਰੇਟ ਹੁੰਦਾ ਉਰੇ ਜ਼ਮੀਨ ਦਾ?
ਖੇਤ ਦਾ ਡਿਪੈਂਡ ਕਰਦਾ, ਪਹਿਲਾਂ ਤਾਂ ਜ਼ਮੀਨਾਂ ਬਹੁਤ ਸਸਤੀਆਂ ਸੀਗੀਆਂ, ਹੁਣ ਜਦੋਂ ਚਲੋ ਮੈਨੂੰ ਤੇ 15,000 ਨੂੰ ਵੀ ਏਕੜ ਮਿਲ ਗਈ ਹੈ ਵਿੱਚ, ਕਾਫੀ ਜ਼ਿਆਦਾ ਵੱਡੇ ਟੱਕ ਜਿਹੜੇ ਆ ਨਾ।
ਠੀਕ ਹੈ ਜੀ। 15,000 ਨੂੰ ਏਕੜ?
ਹਾਂਜੀ, ਤੇ ਹੁਣ ਮੈਂ 25,000 ਨੂੰ ਲਏ ਆ ਤੇ ਕੁਛ ਮੈਨੂੰ 32,000 ਨੂੰ ਪਏ ਆ ਨਾ।
ਠੀਕ ਹੈ। ਓਕੇ। ਠੀਕ ਹੈ ਜੀ।
ਤੇ ਹੁਣ ਤਾਂ 50,000 ਤੋਂ ਉੱਪਰ ਗਿਆ, 45 40 45 ਐਵਰੇਜ ਆ।
ਇੱਕ ਏਕੜ?
ਹਾਂਜੀ ਹਾਂਜੀ ਹਾਂ, ਇੰਨਾ ਮਹਿੰਗਾ ਜ਼ਮੀਨ ਇੱਥੇ ਬਹੁਤ ਮਹਿੰਗੀ ਹੋ ਗਈ।
ਇੱਕ ਏਕੜ ਜੀ ਇੰਨਾ ਮਹਿੰਗਾ ਹੋ ਗਿਆ?
ਅੰਟੇਰੀਓ ਦੀ ਜਿਹੜੀ ਵੈਸਟ ਬੈਲਟ ਹੈ ਚ ਜ਼ਮੀਨ ਇੱਥੋਂ ਆਪਣੇ ਮਿਲਟਨ ਤੋਂ ਲੈ ਕੇ ਇੱਧਰ ਨੂੰ ਲਾ ਲਓ ਲੰਡਨ ਤੱਕ, ਲੰਡਨ ਤੋਂ ਥੋੜ੍ਹਾ ਗਾਂਹ ਤੱਕ ਜਾ ਕੇ, ਹਾਂਜੀ, ਟਿਲਸਨਬਰਗ ਇੱਧਰ ਸਾਊਥ ਨੂੰ ਵੀ ਸਾਰੀ ਜ਼ਮੀਨ ਅੱਗ ਲੱਗੀ ਪਈ ਆ।
ਜੀ ਜੀ। ਜੇ ਹੁਣ ਇੱਕ ਆਪਾਂ ਫਾਰਮ ਲਈ ਜ਼ਮੀਨ ਲਈ ਜਾਂ ਖੇਤੀ ਲਈ, ਤਾਂ ਖੇਤੀ ਲਈ ਯੂਜ਼ ਕਰ ਸਕਦੇ ਹਾਂ ਆਪਾਂ, ਉਹਦੇ 'ਚ ਕੁਝ ਹੋਰ ਨਹੀਂ ਕਰ ਸਕਦੇ।
ਨਹੀਂ, ਕੁਛ ਹੋਰ ਕਮਰਸ਼ੀਅਲੀ ਤਾਂ ਜਿੱਦਾਂ ਜ਼ੋਨਿੰਗ ਦੇ ਹਿਸਾਬ ਨਾਲ ਹੀ ਆ, ਤੇ ਮੋਸਟਲੀ ਖੇਤੀਬਾੜੀ ਦਾ ਕਾਰੋਬਾਰ ਕੋਈ ਇੱਦਾਂ ਦਾ ਕਰਨਾ ਕਰ ਸਕਦੇ, ਜਿੱਦਾਂ ਮਰਜ਼ੀ ਕਰ ਲਓ, ਡੇਅਰੀ ਕਰ ਲਓ, ਬੱਕਰੀਆਂ ਦਾ ਕਰ ਲਓ, ਕੁਛ ਵੀ ਕਰ ਲਓ ਨਾ।
ਜੀ। ਡੇਅਰੀ ਕਰ ਲਓ, ਖੇਤੀ ਕਰ ਲਓ, ਬੱਕਰੀਆਂ ਕਰ ਲਓ, ਉਹ ਚੀਜ਼ ਕਰ ਸਕਦੇ ਹਾਂ।
ਹਾਂ ਹਾਂਜੀ ਹਾਂਜੀ।
ਇਹ ਨਹੀਂ ਹੈਗਾ ਵੀ ਤੁਸੀਂ ਕੱਲ੍ਹ ਨੂੰ ਮਕਾਨ ਹੀ ਬਣਾ ਦਵੋ, ਇਹ ਚੀਜ਼ਾਂ ਨਹੀਂ ਹੈ ਨਾ।
ਨਹੀਂ, ਮਕਾਨ ਇੱਦਾਂ ਨਹੀਂ ਬਣਨੇ, ਨਹੀਂ ਨਹੀਂ, ਮਕਾਨ ਨਹੀਂ ਇੱਦਾਂ ਬਣਦੇ।
ਆਪਣਾ ਪਰਸਨਲ ਬਣਾ ਸਕਦੇ ਹਾਂ
ਹਾਂਜੀ, ਪਰਸਨਲ ਬਣਾ ਸਕਦੇ ਆ, ਕੋਈ ਸ਼ੈੱਡਾਂ ਪਾ ਸਕਦੇ ਆ, ਇੱਦਾਂ ਦਾ ਕੋਈ ਜੋ ਐਗਰੀਕਲਚਰ ਦੇ ਰਿਲੇਟਡ ਆ ਉਹ ਕਰ ਸਕਦੇ ਆ।
ਜੀ।
ਹਾਂਜੀ, ਬਾਕੀ ਤਾਂ ਸਾਰਾ ਜ਼ੋਨਿੰਗ ਦੇ ਹਿਸਾਬ ਨਾਲ ਹੀ ਆ।
ਠੀਕ ਆ ਵੀਰੇ।
ਹਾਂਜੀ
ਤੇ ਫਿਰ ਜਿਵੇਂ ਆਪਾਂ ਮੱਝਾਂ ਹੁਣ ਚੱਲੀਏ ਮਾੜਾ ਇੱਧਰ ਨੂੰ ਦਿਖਾ ਦਈਏ।
ਹਾਂਜੀ, ਆ ਜਾਓ ਆ ਜਾਓ।
ਤੇ ਪਰਨਾ ਵੀਰੇ ਡੱਬੀਆਂ ਵਾਲਾ ਬੰਨ੍ਹਦੇ ਵੀਰੇ ਹਲੇ ਵੀ ਹੈ।
ਹੋਰ ਭਰਾਵਾ, ਪੱਗ ਹਲੇ ਨਵੀਂ ਨਵੀਂ ਬੰਨ੍ਹਣੀ ਸ਼ੁਰੂ ਕੀਤੀ, ਪਹਿਲਾਂ ਮੈਂ ਵੀ ਕਲੀਨ ਸ਼ੇਵ ਹੀ ਸੀਗਾ ਨਾ, ਤੇ ਪੱਗ ਅਸਲ ਮੈਨੂੰ ਬੰਨ੍ਹਣੀ ਨਹੀਂ ਆਉਂਦੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਜਿਹੜੀ ਗੱਲ।
ਹੈਂ? ਅੱਛਾ ਜੀ, ਸੱਚੀ ਗੱਲ ਆ।
ਹਾਂ,
ਤੇ ਕਦੋਂ ਫਿਰ ਦਾੜੀ ਕਦੋਂ ਰੱਖਿਆ ਮਤਲਬ ਪ੍ਰਕਾਸ਼ ਕੀਤੀ?
ਇਹ ਹੋ ਗਿਆ ਸਾਲ ਕੀ ਹੋਇਆ ਮੈਨੂੰ, ਸਾਲ ਸਵਾ ਸਾਲ ਹੀ ਹੋਇਆ।
ਕਿਆ ਬਾਤ ਆ ਵੀਰੇ ਯਾਰ, ਬਹੁਤ ਚੰਗਾ ਲੱਗਿਆ ਵੀਰੇ ਯਾਰ।
ਹਾਂਜੀ ਹਾਂਜੀ।
ਅੱਛਾ, ਪਹਿਲਾਂ ਰਿਲੇਟਡ ਸੀ ਕੰਮ ਹੈ।
ਪਹਿਲਾਂ ਪਹਿਲਾਂ ਇਹ ਗਾਉਂਦਾ ਗੂੰਦਾ ਨਾਲ ਦਾ ਸ਼ੌਂਕ ਸੀਗਾ ਪਹਿਲਾਂ ਤੋਂ ਜਿੱਦਾਂ।
ਗਾਉਣ ਦਾ ਮਾੜਾ ਜਿਹਾ ਜਿਵੇਂ ਕੋਈ ਗੀਤ ਗੂਤ ਸੁਣਾ ਚੱਲ ਫਿਰ ਵਧੀਆ ਜਿਹਾ, ਕੰਨ ਪਰਦੇ ਹੀ ਲਾ ਦਿਓ ਤੁਸੀਂ ਕਹਿੰਦੇ ਸੀਗੇ।
ਹਾਂਜੀ,
ਹਾਂ, ਇੱਧਰ ਨੂੰ ਹੀ ਚੱਲਦਾ, ਉੱਥੇ ਦਿਖਾ ਦਾਂਗਾ ਮੱਝਾਂ ਜਾਣਗੀਆਂ।
ਅਨਵਰ ਦਾ ਸੁਣਾ ਦਿੰਦੇ ਤੁਹਾਨੂੰ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ, ਆ ਜਾਓ ਆ ਜਾਓ।
ਹਾਂ ਚਲੋ ਲਾ ਦਿਓ ਫਿਰ ਇੱਦਾਂ ਹੀ।
ਹਾਂਜੀ ਹਾਂਜੀ, ਚਲੋ। ਰੋਮ ਰੋਮ ਵਿੱਚ ਵਾਸ ਸੱਜਣ ਦਾ, ਵੇ ਡਾਢਾ ਏ ਧਰਵਾਸ ਸੱਜਣ ਦਾ, ਹੋ ਤੁਰ ਪਈਆਂ ਮੈਂ ਯਾਰ ਦੇ ਘਰ ਨੂੰ, ਵੇ ਛੱਡ ਨਹੀਂ ਸਕਦੀ ਖਸਮਾਂ ਦੇ ਦਰ ਨੂੰ, ਹੋ ਦੁਨੀਆ ਪਈ ਖਸਮਾਂ ਨੂੰ ਖਾਵੇ ਵੇ ਹਾਂ, ਓ ਦੁਨੀਆ ਪਈ ਖਸਮਾਂ ਨੂੰ ਖਾਵੇ, ਹੋ ਮਸਤੀ ਮੈਂ ਫਿਰਦੀ ਵੇ, ਮੇਰਾ ਤੁਣਕਾ ਖਸਮ ਵਜਾਵੇ ਵੇ, ਮਸਤੀ ਮੈਂ ਫਿਰਦੀ, ਓ ਰੂਹ ਅੱਲਾ ਹੀ ਅੱਲਾ ਗਾਵੇ ਮੌਲਾ,
ਹੂੰ। ਆਹਾ ਹੂੰ।
ਵੇ ਰੂਹ ਅੱਲਾ ਹੀ ਅੱਲਾ ਗਾਵੇ ਤੇ ਮਸਤੀ ਮੈਂ ਫਿਰਦੀ, ਉਹ ਆਪ ਹੀ ਮੱਝਾਂ ਚਰਾਵੇ ਵੇ, ਮਸਤੀ ਮੈਂ ਫਿਰਦੀ ਵੇ, ਖਸਮਾਂ ਹੋ ਤੁਣਕਾ ਯਾਰ ਵਜਾਵੇ ਵੇ, ਮਸਤੀ ਮੈਂ ਫਿਰਦੀ, ਹੋ ਮਸਤ ਬਣਾ ਦੇਣਗੇ ਬੀਬਾ, ਬੋਲੀ ਖੜਾ ਦੇਣਗੇ ਬੀਬਾ, ਓ ਮਸਤ ਬਣਾ ਦੇਣਗੇ ਬੀਬਾ, ਨੱਚਣ ਲਾ ਦੇਣਗੇ ਬੀਬਾ, ਨਾ ਜਾਈ ਮਸਤਾਂ ਦੇ ਵੇੜੇ, ਮਸਤ ਬਣਾ ਦੇਣਗੇ ਬੀਬਾ।
ਆਹਾ ਹੂੰ
ਹੋਇਆ ਜਾ, ਓ ਮਸਤ ਬਣਾ ਦੇਣਗੇ ਬੀਬਾ, ਮੱਝਾਂ ਦਾ ਦੁੱਧ ਪਿਲਾ ਦੇਣਗੇ ਬੀਬਾ, ਕੈਨੇਡਾ 'ਚ ਪੰਜਾਬ ਬਣਾ ਦੇਣਗੇ ਬੀਬਾ।
ਹੂੰ ਆਹਾ ਹਾ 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 ਹਾ। ਇੱਕ ਤਾਂ ਵੀਰੇ, ਇੱਕ ਤਾਂ ਦਿਮਾਗ 'ਚ ਇਹ ਸੀਗਾ ਵੀ ਕੈਨੇਡਾ 'ਚ ਪੰਜਾਬ ਜਿਹਾ ਹੀ ਮਾਹੌਲ ਬਣਾਉਣਾ ਹਨਾ, ਉਹ ਪਰਮਾਤਮਾ ਨੇ ਸੁਣ ਲਈ ਹਨਾ।
ਬਸ ਬਸ ਬਸ, ਇਹ ਸੀਗੀ, ਬਸ ਬਸ ਬਸ
ਤੇ ਹੁਣ ਮੈਨੂੰ ਇਹ ਮੱਝਾਂ ਵਾਲੀ ਸਟੋਰੀ ਦੱਸੋ। ਬੇਟੇ ਨਾਲ ਚਲੋ ਪਹਿਲਾਂ ਗੱਲ ਹੋ ਗਈ, ਵੀਰੇ ਨਾਲ ਤੁਹਾਡੇ ਨਾਲ ਵੀ ਕਰਨੀ ਚਾਹੁੰਦਾ ਵੀ ਮੱਝਾਂ ਮਿਲਦੀਆਂ ਨਹੀਂ ਇੱਥੇ, ਗਈਆਂ ਦੇ ਬਹੁਤ ਫਾਰਮ ਦੇਖੇ ਆ, ਸੁਣੇ ਵੀ ਆ, ਮੈਂ ਵੀਡੀਓ ਬਹੁਤ ਦੇਖੀਆਂ ਨੇ ਹਨਾ, ਇਹ ਕਿੱਥੋਂ ਲੱਭੀਆਂ ਫਿਰ ਇੰਨਾ ਯਾਰ ਕਿਵੇਂ?
ਜੀ। ਹਾਂਜੀ ਹਾਂਜੀ, ਇਹ ਇਟਲੀ ਦੀ ਬਰੀਡ ਹੈ, ਇਟਲੀ ਦੀ।
ਠੀਕ ਆ ਵੀਰੇ।
ਹਾਂਜੀ, ਇਟਲੀ ਤੋਂ ਸਾਰਾ ਅਰੇਂਜਮੈਂਟ ਹੋਇਆ ਸੀਗਾ ਤੇ ਕੁਛ ਚਲੋ ਇੱਥੇ ਮੈਨੂੰ ਕੁਦਰਤੀ ਮਿਲ ਗਈਆਂ, ਬੰਦੇ ਨਾਲ ਸਬੱਬ ਬਣ ਗਿਆ, ਉਹਨੇ ਸੈਟਿੰਗ ਕੀਤੀ ਸਾਰੀ ਉੱਥੋਂ ਜਿੱਦਾਂ ਲਿਆਉਣ ਦੀ ਹੈ ਨਾ।
ਜੀ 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 ਜੀ।
ਕੁਛ ਫਿਰ ਮੈਂ ਸਪੈਸ਼ਲੀ ਮੰਗਾ ਲਈਆਂ ਤੇ ਕੁਛ ਨਾਲ ਨਾਲ ਹੁਣ ਰਲਾਉਂਦੇ ਹੀ ਜਾਂਦੇ ਆਪਾਂ ਜਿੱਦਾਂ।
ਓਕੇ, ਮਿਲੀਆਂ ਸਾਰੀ ਇੱਥੋਂ ਹੀ ਨੇ ਇਹ?
ਨਹੀਂ ਤੇ ਮਤਲਬ ਇਟਲੀ ਤੋਂ ਆਈਆਂ ਸਾਰੀਆਂ ਮੱਝਾਂ, ਲਈਆਂ ਇੱਥੋਂ ਹੀ ਆ, ਆਈਆਂ ਸਾਰੀਆਂ ਇਟਲੀ ਤੋਂ ਹੀ ਆ।
ਫਿਰ ਇਹਦਾ ਮੱਝ ਦਾ ਕੀ ਰੇਟ ਹੁੰਦਾ ਆਮ?
ਮੱਝ ਦਾ ਰੇਟ ਉਹ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਸੀਗਾ, ਉਦੋਂ ਬਹੁਤ ਜ਼ਿਆਦਾ ਮਹਿੰਗੀਆਂ ਪਈਆਂ ਹਨਾ, ਉਹ ਤਾਂ ਸਾਨੂੰ ਕੋਈ ਆਈਡੀਆ ਨਹੀਂ ਸੀਗਾ, ਸ਼ੌਂਕ ਹੀ ਅੰਨੇ ਵਾਹ ਸ਼ੌਂਕ ਸੀ ਜਿਹੜਾ ਕਹਿੰਦੇ ਹਨਾ ਬਈ ਪੈਸੇ ਦੇਖੇ ਨਹੀਂ ਆਪਾਂ ਕੋਈ ਵੀ।
ਠੀਕ ਹੈ ਜੀ, ਠੀਕ ਹੈ ਵੀਰੇ। ਓਕੇ
ਹੁਣ ਗਾਂਹ ਜਿਹੜਾ ਆ ਸਮਾਂ, ਜਿਹੜਾ ਹੁਣ ਸਾਨੂੰ ਪਤਾ ਲੱਗ ਗਿਆ ਵੀ ਜਿਵੇਂ ਜਿਵੇਂ ਹੁਣ ਆਪ ਬਰੀਡਿੰਗ ਕਰਦੇ ਆ ਜਾਂ ਕਿੰਨੀ ਕਾਸਟ ਆ ਜਾਂ ਕਿੱਦਾਂ, 7 ਤੋਂ ਲੈ ਕੇ 10 ਦੇ ਵਿੱਚ ਵਿੱਚ, 12 ਦੇ ਵਿੱਚ ਐਵਰੇਜ ਇੱਕ ਮੱਝ ਦਾ ਰੇਟ ਆ।
ਜੀ ਜੀ।
ਹੁਣ ਉਦਾਂ ਜਿਹੜੀ, ਹਾਂ, 12,000 ਡਾਲਰ ਦੇ ਵਿੱਚ ਵਿੱਚ ਜਿਹੜੀ ਚੰਗੀ ਮੱਝ ਆ, ਮਤਲਬ ਜਿਹਨੂੰ ਚੰਗੀ ਮੱਝ ਕਹਿੰਦੇ, ਜਿਹੜੀ ਟੌਪ ਦੀਆਂ ਮੱਝਾਂ ਉਹਨਾਂ ਦਾ ਤਾਂ ਕੋਈ ਅੰਤ ਨਹੀਂਗਾ, ਉਹ ਕੋਈ ਦਿੰਦਾ ਹੀ ਨਹੀਂਗਾ।
$7000 ਤੋਂ ਲੈ ਕੇ, ਅੱਛਾ ਜੀ। ਹੂੰ। ਟੌਪ ਦੀ ਮੱਝ ਤੁਸੀਂ ਕੋਈ ਇੱਥੇ ਆਪਣੇ ਕੋਲ ਕਿਹੜੀ ਮਹਿੰਗੀ ਸਭ ਤੋਂ?
ਹੈਗੀਆਂ ਆਪਣੇ ਕੋਲ ਤਾਂ ਝੋਟੀਆਂ ਹਲੇ ਚਲੋ 12 14 ਕਿਲੋ ਤੱਕ ਗਈਆਂ ਤੇ ਹੁਣ ਗਾਂਹ ਜਿਵੇਂ ਜਿਵੇਂ 14 ਕਿਲੋ ਦੁੱਧ।
ਓਕੇ, 12 ਤੇ 14 ਕਿਲੋ ਦੁੱਧ ਦਿੰਦੀਆਂ ਨੇ ਇੱਕ ਦੋਨੇ ਟਾਈਮਾਂ ਦਾ?
ਹਾਂਜੀ ਹਾਂਜੀ, ਦੂਏ ਸੂਏ, ਦੂਜੇ ਸੂਏ, ਹਾਂਜੀ, ਦੋਨਾਂ ਟਾਈਮਾਂ ਦਾ।
ਦੋਨੇ ਟਾਈਮਾਂ ਦਾ, ਠੀਕ ਹੈ।
ਹਾਂਜੀ ਹਾਂਜੀ।
ਹਾਂ
ਤੇ ਜਿਵੇਂ ਹੁਣ ਜਿੱਦਾਂ ਝੋਟੀ ਆ ਜਿਹੜੀ ਮਾਲੀ ਖੜਾ ਲੱਗੇ, ਇਹ ਝੋਟੀ ਆ ਰਾਣੀ ਇਹਦਾ ਨਾਂ ਹਨਾ, ਇਹ ਝੋਟੀ ਇਸ ਟਾਈਮ ਮੇਰੇ 14 ਕਿਲੋ ਹੁਣ ਪੀਕ ਤੇ ਆ ਪੂਰੀ ਇਹ, ਤੇ ਹੁਣ ਇਹ ਆਲਮੋਸਟ 14 ਕਿਲੋ ਦੁੱਧ ਤੋਂ ਉੱਪਰ ਕਰ ਚੱਲੀ ਆ ਇਹ।
ਹਾਂਜੀ, ਇਹ ਖੜਾ, ਹਾਂ ਰਾਣੀ ਹੈ। ਓਕੇ, ਠੀਕ ਆ ਜੀ।
ਹਾਂਜੀ,
ਤੇ ਗਊਆਂ ਦਾ?
ਗਊਆਂ ਦਾ ਦੁੱਧ ਬਤਾਓ ਬਹੁਤ ਹੈ ਇੱਥੇ, ਪਰ ਗਊਆਂ ਆਪਾਂ ਚੋਂਦੇ ਨਹੀਂਗੇ, ਆਪਾਂ ਸਿਰਫ ਰੱਖੀਆਂ ਇਹ ਜਿੱਦਾਂ ਬੱਛੂਆਂ ਵਾਸਤੇ, ਕੱਟੂਆਂ ਵਾਸਤੇ ਹੀ।
ਹਾਂ, ਮਸ਼ੀਨ। ਅੱਛਾ, ਇਹ ਚੋਣ ਨੂੰ ਹੈ ਉਹ ਨਹੀਂ।
ਨਹੀਂ ਆਪਾਂ ਨਹੀਂ ਹੈਗੀਆਂ ਚੋਣ ਨੂੰ ਹੀ ਆ, ਪਰ ਆਪਾਂ ਚੋਂਦੇ ਨਹੀਂ ਕਿਉਂਕਿ ਆਪਾਂ ਦੁੱਧ ਨਹੀਂ ਨਾ ਵੇਚਦੇ ਇਹਨਾਂ ਦਾ।
ਅੱਛਾ,
ਆਪਾਂ ਸਿਰਫ ਰੱਖੀਆਂ ਕੱਟੂ ਪਾਲਣ ਵਾਸਤੇ, ਜਿੱਦਾਂ ਹੁਣ ਬੱਛੂ ਆ, ਉਧਰੋਂ ਗਾਈਆਂ ਮੀਟ ਵਾਲੀਆਂ ਗਾਈਆਂ ਦੇ ਕੋਈ ਕੱਟੇ ਬੱਛੇ ਆ ਢਿੱਲੇ ਆ, ਉਹ ਇੱਥੇ ਲਿਆ ਕੇ ਰੱਖ ਦਈਦੇ ਆ ਤੇ ਆਪੇ ਦੁੱਧ ਚੁੰਗੀ ਜਾਂਦੇ ਥੱਲੇ ਨਾ।
ਠੀਕ ਆ ਜੀ। ਓਕੇ ਵੀਰੇ, ਠੀਕ ਆ ਠੀਕ ਆ ਠੀਕ ਆ ਠੀਕ ਹੈ।
ਹਾਂਜੀ
ਅੱਛਾ, ਮੱਝਾਂ ਫਿਰ ਆਪ ਚੋਣੀਆਂ ਸਾਰੀਆਂ,
ਹਾਂਜੀ, ਮੱਝਾਂ ਆਪ ਹੀ ਚੋਂਦੇ। ਹਾਂਜੀ, ਮਸ਼ੀਨਾਂ ਨਾਲ।
ਮਸ਼ੀਨ ਨਾਲ ਚੋਣੇ ਉਦੋਂ?
ਹਾਂਜੀ, ਆ ਲੱਗੀਆਂ ਪਾਰਲਰ ਲੱਗਾ ਮੂਹਰੇ ਦੇ।
ਉਹ ਆਪਾਂ ਦੇਖ ਲੈਂਦੇ ਹਾਂ ਇੱਕ ਮਿੰਟ ਪਹਿਲਾਂ ਮਾੜਾ ਜਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਹੋ ਗਿਆ ਹਨਾ। ਇੱਕ ਆ ਜਿਵੇਂ ਆਹ ਪਾਣੀ ਦਾ ਦੱਸਿਓ ਮੈਨੂੰ, ਜਿੱਦਾਂ ਪਹਿਲਾਂ ਤਾਂ ਮੈਨੂੰ ਇਸ ਖੇਤੀ ਨੂੰ ਜਿਹੜੇ 500 ਏਕੜ 'ਚ ਖੇਤੀ ਕਿਹੜੀ ਕਿਹੜੀ ਫਸਲਾਂ ਬੀਜਦੇ ਆ ਆਪਾਂ?
ਜ਼ਿਆਦਾਤਰ ਤਾਂ ਇੱਥੇ ਮੱਕੀ, ਬੀਨਸ ਤੇ ਪੱਠਾ ਤੇ ਕੋਈ ਕਣਕ ਕਹਿ ਲਓ, ਕਣਕ ਵੀ ਵਾਹਵਾ ਹੁੰਦੀ ਆ, ਗੁੱਡ ਹੋ ਜਾਂਦੀ ਕਣਕ ਵੀ ਉਦੋਂ ਤੇ।
ਕਣਕ। ਠੀਕ ਹੈ। ਹਾਈਟ ਘੱਟ ਹੁੰਦੀ ਹੈ ਕਣਕ ਦੀ ਉਰੇ ਹਨਾ?
ਹਾਂਜੀ, ਕਣਕ ਦੀ ਹਾਈਟ ਘੱਟ ਆ। ਹਾਂਜੀ, ਉਹ ਡਿਪੈਂਡ ਕਰਦਾ ਬਰੀਡ ਤੇ, ਤੇ ਪਰ ਉਹ ਝਾੜ ਵੀ ਫਿਰ ਉਸ ਹਿਸਾਬ ਨਾਲ, ਜਿੱਦਾਂ ਇੱਥੇ ਬਾਹਲਾ ਜ਼ਿਆਦਾ ਕੱਦ ਨਹੀਂ ਹੈਗਾ, ਫਿਰ ਡਿੱਗਦੀ ਵੀ ਘੱਟ ਆ।
ਅੱਛਾ, ਓਕੇ।
ਜਿੱਦਾਂ ਇੰਡੀਆ ਆਪਣਾ ਹੁਣ ਕੱਦ ਜ਼ਿਆਦਾ, ਆਪਾਂ ਪਰਾਲੀ ਦੀ ਵੀ ਲਾਲਚ ਹੁੰਦਾ ਆਪਾਂ ਨੂੰ, ਸੌਰੀ ਤੂੜੀ ਦਾ ਆਪਾਂ ਨੂੰ ਲਾਲਚ ਹੁੰਦਾ ਵੀ ਲੰਬੀ ਹੋ ਜਾਏ, ਹੋਰ ਨਿਕਲਿਆ ਵੀ ਖੇਤ ਚੋਂ ਨਾ, ਇਹ ਕੱਦ ਨਹੀਂ ਜ਼ਿਆਦਾ, ਫਿਰ ਡਿੱਗਦੀ ਵੀ ਘੱਟ ਆ ਤੇ ਪਰ ਝਾੜ ਇਹਦਾ ਵੀ ਠੀਕ ਆ, ਵਧੀਆ ਝਾੜ ਆ ਜਿੱਦਾਂ।
ਹਾਂ ਹਾਂ, ਆਪਾਂ ਤੂੜੀ ਦਾ ਰਲ ਚ ਹੁੰਦਾ। ਹਾਂ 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 ਹਾਂ। ਓਕੇ, ਫਿਰ ਪਾਣੀ ਦਾ?
ਆਲਮੋਸਟ ਇੰਡੀਆ ਦੀ ਕਣਕ ਦੇ ਬਰਾਬਰ ਹੀ ਆ, ਘੱਟ ਆ ਥੋੜਾ ਉਦਾਂ, ਪਰ ਆਲਮੋਸਟ ਸਹੀ ਆ ਜਿੱਦਾਂ ਮੈਂ ਦੇਖਿਆ।
ਅੱਛਾ। ਅੱਛਾ ਜੀ।
ਜਿੰਨਾ ਉੱਥੇ ਮਿਹਨਤ ਵੀ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ, ਇੱਥੇ ਮਿਹਨਤ ਵੀ ਘੱਟ ਆ।
ਬਹੁਤ ਮਿਹਨਤ ਕਰਨੀ ਪੈਂਦੀ ਆ।
ਉੱਥੇ ਤਾਂ ਸਾਰਾ ਦਿਨ ਬੰਦਿਆਂ ਨੇ ਖਾਦਾਂ ਹੱਥੀਂ ਪਾਉਣਾ ਕਰਨਾ, ਪਾਣੀ ਲਾਉਣੇ, ਨੱਕੇ ਵੱਢਣੇ ਕਰਨੇ, ਸਾਰਾ ਦਿਨ ਕਦੇ ਕੰਮ ਮੁੱਕਦਾ ਹੀ ਨਹੀਂਗਾ।
ਹੂੰ ਹੂੰ ਹੂੰ।
ਇੱਥੇ ਤਾਂ ਇੱਕ ਵਾਰੀ ਬੀਜ ਦਿੱਤੀ ਆ ਤੇ ਬਸ ਇਹਦੇ ਚੱਲੀ ਜਾਂਦਾ।
ਇੱਕ ਵਾਰ ਬੀਜਤੀ। ਇਹ ਜਿਹੜੀ ਬੀਜਦੇ ਆਪਾਂ ਰੂਟਾਵੀਟਰ ਨਾਲ, ਮਸ਼ੀਨ ਨਾਲ ਬੀਜਦੇ ਆ?
ਇੱਥੇ ਮਸ਼ੀਨਾਂ ਨੇ, ਹਾਂਜੀ, ਮਸ਼ੀਨਾਂ ਨਾਲ।
ਮਸ਼ੀਨਾਂ ਨੇ ਇੱਕ ਵਾਰ ਉੱਪਰ ਨੀਚੇ ਜਿਵੇਂ ਬੜੇ ਟਰੈਕਟਰ ਨਾਲ ਬੀਜਤੀ, ਉੱਚੀ ਨੀਵੀਂ ਜਗ੍ਹਾ ਨੇ ਆਪਾਂ, ਹਨਾ।
ਹਾਂਜੀ ਹਾਂਜੀ
ਇਹ ਵੀ ਇੱਕ ਮੈਂ ਗੱਲ ਦੱਸੋ ਸੱਚ, ਮੇਰੇ ਦਿਮਾਗ 'ਚ ਆਉਂਦੀ ਕਈ ਵਾਰ, ਜਿਵੇਂ ਇਹ ਜਗ੍ਹਾ ਜਿਹੜੀ ਹੁਣ ਹੈਗੀ ਉੱਚੀ ਨੀਵੀਂ ਆ, ਇਹਨੂੰ ਆਪਾਂ ਪੱਧਰ ਨਹੀਂ ਕਰ ਸਕਦੇ, ਹਨਾ?
ਹਾਂਜੀ। ਨਹੀਂ, ਕਰ ਸਕਦੇ ਆ, ਉਹ ਤਾਂ ਚਾਹੀਏ ਤਾਂ, ਜੇ ਕੋਈ ਕਿਸੇ ਜ਼ਰੂਰਤ ਵਾਸਤੇ ਲੋੜ ਆ ਤਾਂ ਉੱਦਾਂ, ਪਰ ਜ਼ਿਆਦਾਤਰ ਨਹੀਂ ਕਰਨ ਦਿੰਦੇ, ਫਾਇਦਾ ਵੀ ਨਹੀਂ ਗਾ ਉਹਦਾ, ਕਿਉਂਕਿ ਇੱਥੇ ਪਾਣੀ ਮੀਂਹ ਬਹੁਤ ਪੈਂਦੇ, ਜਦੋਂ ਜ਼ਿਆਦਾ ਮੀਂਹ ਪੈਂਦਾ, ਬਿਲਕੁਲ ਡੈੱਡ ਲੈਵਲ ਪੱਧਰੀ ਕਰਦੀ ਹੈ ਜ਼ਮੀਨ, ਫਿਰ ਉਹ ਛੱਪੜ ਬਣ ਜਾਵੇ।
ਅੱਛਾ ਜੀ।
ਜਿੱਦਾਂ ਹੁਣ ਛੱਪੜ ਡੈੱਡ ਲੈਵਲ ਆ, ਇਹਦੇ ਵਿੱਚ ਹੁਣ ਪਾਣੀ ਇੱਥੇ ਖੜਾ, ਇਹ ਸਾਰਾ ਖੜਾ ਹੀ ਰਹਿਣਾ।
ਓਕੇ ਵੀਰੇ।
ਤੇ ਜੇ ਹੁਣ ਉੱਪਰ ਉੱਚਾ ਨੀਵਾਂ ਕਿਤੇ ਚੜਾ ਲੱਗ ਗਿਆ, ਉਹ ਪਾਣੀ ਜੀਰ ਜਾਣਾ।
ਅੱਛਾ ਜੀ।
ਜੇ ਫਸਲ ਮਰਦੀ ਨਹੀਂ, ਜੇ ਹੁਣ ਬਹੁਤ ਜ਼ਿਆਦਾ ਮੀਂਹ ਪੈਂਦੇ, ਥੱਲੇ ਨੀਵੇਂ ਥਾਂ ਹੀ ਮਰਦੀ ਆ।
ਠੀਕ ਹੈ। ਹਾਂ, ਨੀਵੇਂ ਥਾਂ ਮਰਦੀ ਆ।
ਮਤਲਬ ਆਪਾਂ ਨੂੰ ਬੈਨੀਫਿਟ ਹੀ ਆ ਇਹਦਾ ਮੇਰੇ ਹਿਸਾਬ ਨਾਲ, ਲਾਸ ਨਹੀਂ ਹੈਗਾ ਕੋਈ ਵੀ।
ਚਲੋ ਵੀਰੇ, ਇੱਕ ਤਾਂ ਇਹ ਹੋ ਗਿਆ, ਇੱਕ ਪਾਣੀ ਆਪਾਂ ਨੂੰ ਦੇਣਾ ਨਹੀਂ, ਕੁਦਰਤ ਨੇ ਦੇਣਾ ਪਾਣੀ।
ਹਾਂਜੀ। ਨਹੀਂ, ਪਾਣੀ ਇੱਥੇ, ਇਹ ਤਾਂ ਮੌਜ ਆ ਖੇਤੀ ਦੀ ਇੱਥੇ। ਹੁਣ ਜੇ ਇੰਨਾ ਡੰਗਰ ਮੈਂ ਰੱਖਿਆ, ਆਲਮੋਸਟ ਮੇਰੇ ਤੋਂ 150 ਦੇ ਉੱਪਰ ਡੰਗਰ ਆ ਸਾਰੇ ਫਾਰਮਾਂ ਤੇ ਪਾ ਕੇ, ਤਾਂ ਜੇ ਮੈਂ ਇੰਨੇ ਡੰਗਰਾਂ ਨੂੰ ਸਾਰਿਆਂ ਨੂੰ ਹੱਥੀਂ ਕਰਨਾ ਹੋਵੇ ਕੰਮਕਾਰ, ਜਾਂ ਫਸਲਾਂ ਨੂੰ ਪਾਣੀ ਲਾਉਣੇ ਹੋਣ, ਤਾਂ ਨੱਕੇ ਵੱਢਣੇ ਹੋਣ, ਇੱਥੇ ਤਾਂ ਮੇਰੇ ਹਿਸਾਬ ਨਾਲ ਅੱਧੇ ਅੱਧੇ ਬਰੈਂਪਟਨ ਦੇ ਬੰਦੇ ਤਾਂ ਮੇਰੇ ਨਾਲ ਕੰਮ ਕਰਦੇ ਹੁਣ।
ਅੱਛਾ ਜੀ। ਜੀ। ਹੂੰ। ਇਹ ਤਾਂ ਹੋ ਗਿਆ ਕੰਮ। ਹੂੰ।
ਨਹੀਂ, ਸੱਚ ਗੱਲ ਆ ਵੀ ਕੰਮ ਹੱਥੀਂ, ਹੁਣ ਪਸ਼ੂ ਹੀ ਲਾ ਲਓ, ਹੁਣ ਇੰਨੀਆਂ ਮੱਝਾਂ ਨੂੰ ਛੱਡਣਾ, ਨਲਾਉਣਾ, ਚੋਣਾ ਕਰਨਾ, ਸਾਰਾ ਦੇਖਣਾ, ਹਨਾ।
ਹਾਂਜੀ ਵੀਰੇ। ਹਾਂ ਹਾਂ।
ਇੱਥੇ ਸਿਸਟਮ ਆ। ਹੁਣ ਮੈਂ ਜ਼ਿਆਦਾਤਰ ਮਸ਼ੀਨਾਂ ਜਿਹੜੀਆਂ ਮੇਰੀਆਂ ਐਸਕੇਵੇਟਰਾਂ ਕੰਸਟਰਕਸ਼ਨ ਵਾਲੀਆਂ ਸੀਗੀਆਂ, ਉਹਨਾਂ ਨਾਲ ਮੈਂ ਪੱਠਿਆਂ ਦਾ ਕੰਮ ਵੀ ਕਰਦਾ।
ਠੀਕ ਆ ਵੀਰੇ।
ਹੱਥ ਵਰਤਣ ਦੀ ਬਜਾਏ ਮੈਂ ਮਸ਼ੀਨਾਂ ਵਰਤਦਾ, ਹਨਾ, ਵੀ ਉਹਨਾਂ ਨਾਲ ਮੇਰਾ ਲੇਬਰ ਘਟ ਗਈ।
ਸਹੀ ਆ। ਹਾਂ।
ਜਿੱਦਾਂ ਅਸੀਂ ਆਪ ਕੰਮ ਸਾਰਾ ਕਰੀ ਜਾਂਦੇ, ਮੋਸਟਲੀ ਦੋ ਕੁ ਬੰਦੇ ਹੁੰਦੇ ਸਾਡੇ ਨਾਲ ਬਸ, ਹਨਾ।
ਜੀ ਵੀਰੇ। ਠੀਕ ਆ ਵੀਰੇ।
ਹਾਂਜੀ।
ਤੇ ਜਿਵੇਂ ਇਹ ਚਲੋ ਪਾਣੀ ਤਾਂ ਕੁਦਰਤ ਲਾਉਂਦੀ ਆ, ਖਾਦ ਦਾ ਕਿਵੇਂ ਕਰਦੇ ਫਸਲ ਜਿਹੜੀ ਖਾਦ ਪਾਉਣੀ?
ਖਾਦ ਤਾਂ ਪਾਉਣੀ ਪੈਂਦੀ ਹੈ ਜਦੋਂ ਹੁਣ ਡਿਪੈਂਡ ਕਰਦਾ। ਉੱਦਾਂ ਮੈਂ ਪੱਠਿਆਂ ਨੂੰ ਤਾਂ ਨਹੀਂ, ਉਹ ਦੂਜੇ ਨਾਲ ਟਰੈਕਟਰ ਦੇ ਮਗਰ ਲੱਗੀ ਆ ਭੰਬੀਰੀ ਜਿਹੀ ਜਿਹੜੀ ਨਾ।
ਉਹ ਹੱਥ ਨਾਲ ਪਾਉਣੀ ਫਿਰ ਉਹ? ਅੱਛਾ।
ਹਾਂਜੀ, ਤੇ ਉਹ ਹਾਂਜੀ, ਉਹ ਡਿਪੈਂਡ ਜਦੋਂ ਏਜ ਦੇ ਹਿਸਾਬ ਨਾਲ, ਜਿੱਦਾਂ ਬਰੀਡ ਦੇ ਹਿਸਾਬ ਨਾਲ ਆ ਵੀ ਕਿੱਦਾਂ ਤੁਸੀਂ ਹੈਗਾ ਨਾ।
ਉਹ ਜਦੋਂ ਛੋਟੀ ਹੁੰਦੀ ਉਦੋਂ ਹੀ ਪਾਉਣੀ ਪੈਂਦੀ ਹੋਣੀ ਆ ਨਾ? ਠੀਕ ਹੈ।
ਹਾਂਜੀ।
ਠੀਕ ਹੈ ਜੀ।
ਤੇ ਹਾਲੇ ਤਾਂ ਅਸੀਂ ਚਲੋ ਐਵੇਂ ਕਹੀਏ, ਆਪ ਤਾਂ ਅਸੀਂ ਸਿਰਫ ਇੱਕੋ ਵਾਰੀ ਪਾਈ ਆ, ਸਾਡਾ ਦੂਜਾ ਸਾਲ ਆ, ਪਰ ਹਾਲੇ ਹਾਂ ਵੀ ਸਿੱਖਦੇ ਆ ਹੋਰ।
ਓਕੇ ਵੀਰੇ। ਠੀਕ ਆ ਵੀਰੇ।
ਹਾਂਜੀ।
ਠੀਕ ਹੈ। ਤੇ ਹੁਣ ਆਪਣੇ ਕੋਲ ਜੇ ਆਹ ਛੱਪੜ ਆ ਜਿਹੜਾ, ਇਹਦਾ ਕੀ ਸਿਸਟਮ ਹੁੰਦਾ ਫਿਰ?
ਇਹ ਕਿੱਦਾਂ ਮਤਲਬ ਇਹ ਨੈਚੁਰਲੀ ਪਾਣੀ ਥੱਲੇ ਜ਼ਮੀਨ ਚੋਂ ਆਉਂਦਾ, ਕੁਛ ਪਰਨਾਲਿਆਂ ਦਾ ਪਾਣੀ ਜਾਂਦਾ ਛੱਡਾਂ ਦਾ ਨਾ।
ਅੱਛਾ। ਠੀਕ ਹੈ।
ਹਾਂਜੀ, ਤੇ ਇਹ ਭਰਿਆ ਰਹਿੰਦਾ ਬਾਬੇ ਦੀ ਕਿਰਪਾ ਨਾਲ, ਸੁੱਕਦਾ ਨਹੀਂ।
ਅੱਛਾ, ਇਹ ਮੱਝਾਂ ਨਹਾਉਣ ਨੂੰ ਕੰਮ ਆ ਗਿਆ, ਚਲੋ ਹਨਾ।
ਹਾਂਜੀ, ਸਾਰਾ ਵਿੱਚ ਵੜ ਜਾਂਦੀਆਂ ਇੱਥੇ, ਨਹਾਈ ਜਾਂਦੀਆਂ ਸਾਰਾ ਦਿਨ। ਹੁਣ ਪਿਲਾਉਣ ਨੂੰ ਆਹ ਪਾਣੀ ਲੱਗਾ ਸਿਸਟਮ ਉੱਥੇ, ਉਹਦੇ ਆਟੋ ਵਾਟਰ ਬੋਲ ਲੱਗੇ, ਅੰਦਰ ਵੀ ਲੱਗੇ ਆ ਸਾਰੇ।
ਫਿਰ ਪਿਲਾਉਣ ਨੂੰ ਪਾਣੀ ਉਹ ਜਿੱਦਾਂ ਆਪਣੇ ਆਮ ਘਰਾਂ 'ਚ ਆਉਂਦਾ। ਠੀਕ ਹੈ ਜੀ।
ਆਪਣੇ ਆਪ ਜਦੋਂ ਮੂੰਹ ਲਾ ਕੇ ਕਰਨਾ, ਪਾਣੀ ਆ ਜਾਣਾ ਵਿੱਚੋਂ ਤਾਜ਼ਾ ਨਾ।
ਓਕੇ ਵੀਰੇ।
ਹਾਂਜੀ, ਉੱਥੋਂ ਪੀ ਜਾਂਦੀਆਂ ਆਪੇ ਹੀ।
ਹਾਂ।
ਹਾਂਜੀ, ਬਾਕੀ ਡੰਗਰ ਸਮੈਲ ਦੇ ਨਾਲ ਜਾਂਦਾ ਸਾਰਾ ਕੰਮ, ਸਮੈਲ ਨਾਲ ਕਰਦੀਆਂ।
ਅੱਛਾ।
ਹਾਂਜੀ।
ਇਹ ਜਿਹੜੀ ਇੱਕ ਵੀਰਾ ਦੱਸਦੇ ਮੈਂ ਛੋਟਾ ਆਪਣਾ ਵਾਇਰਿੰਗ ਕੀਤੀ ਹੋਈ ਆ ਵੀ ਜਿਵੇਂ ਇਹ ਚਾਰ ਦੀਵਾਰੀ 'ਚ ਰਹਿਣ, ਇਹ 'ਚ ਕਰੰਟ ਛੱਡਿਆ ਹੁੰਦਾ ਫਿਰ?
ਕਰੰਟ, ਹਾਂਜੀ, ਉੱਦਾਂ ਫਿਰ ਕਰੰਟ ਤੋਂ ਬਿਨਾਂ ਤਾਂ ਡੰਗਰ ਇਹ ਸਾਂਭ ਹੀ ਨਾ ਹੋਣ।
ਹਾਂ।
ਹਾਂ, ਤੁਹਾਡੇ ਸਾਹਮਣੇ ਇੰਡੀਆ ਕੰਧਾਂ ਹੁੰਦੀਆਂ ਆਪਣੀਆਂ ਸੀਮੈਂਟ ਦੀਆਂ, ਹੁਣ ਜੇ ਇੱਥੇ ਸਾਰੇ ਥਾਂ ਕੰਧਾਂ ਕਰਨੀਆਂ ਹੋਣ ਜਾਂ ਵੱਡੇ ਵੱਡੇ ਬਲਗਣ ਇਦਾਂ ਕਰਨੇ ਹੋਣ, ਬਹੁਤ ਔਖਾ ਕੰਮ ਨਾ, ਫਿਰ ਖਰਚਾ ਬਹੁਤ ਆਵੇ ਉਹ ਤਾਂ।
ਕੰਧਾਂ ਕਰਦੇ ਆਪਾਂ, ਹਾਂ। ਹੂੰ ਹੂੰ।
ਹੁਣ ਇੱਥੇ ਇਲੈਕਟ੍ਰਿਕ ਫੈਂਸ ਆ, ਤਾਰਾਂ ਲਾ ਕੇ ਡੰਡਿਆਂ ਨਾਲ ਕੀਤਾ ਤੇ ਵਿੱਚ ਖਿੱਚੀ ਜਾਂਦੇ ਕੰਮ ਨਾ ਬਸ।
ਜੀ।
ਇੱਕ ਪਾਸੇ ਇੱਕ ਟਰਾਂਸਫਾਰਮਰ ਜਿਹਾ ਲੱਗਾ ਨਿੱਕਾ ਜਿਹਾ, ਉਹ ਸਾਰੇ 50 ਖੇਤਾਂ ਦੇ ਸਾਰੇ ਉੱਥੋਂ ਕਵਰ ਹੋਈ ਜਾਂਦਾ ਉਹਨਾਂ ਹੀ।
ਠੀਕ ਹੈ ਜੀ। ਇਹ ਹਾਲ ਸਾਰੇ ਖੇਤ 'ਚ ਲੱਗੀ ਆ, ਆਪਣੇ ਖੇਤ 'ਚ ਲੱਗੀ ਆ?
ਨਹੀਂ, ਹੱਲੇ ਲੱਗੀ ਨਹੀਂ, ਮਤਲਬ ਇੱਥੋਂ ਉਹ ਤੱਕ ਤਾਂ ਲੱਗੀ ਆ ਨਾ, ਉਹ ਪਰਲੇ ਖੇਤਾਂ ਤੱਕ ਤਾਂ।
ਓਕੇ।
ਇਦੋਂ ਗਾਂਹ ਹੁਣ ਸਾਰੇ ਲੱਗਣੀ ਆ, ਪਰ ਇੱਕੋ ਥਾਂ ਤੋਂ ਸਾਰੇ ਕਰੰਟ ਜਾਈ ਜਾਣਾ ਉਹ।
ਓਕੇ।
ਹਾਂਜੀ, ਤੇ ਮਤਲਬ ਮਾੜਾ ਜਿਹਾ ਸ਼ੌਕ ਹੁੰਦਾ ਆ, ਕੋਈ ਏਡਾ ਨਹੀਂ ਵੀ ਕੋਈ ਬੱਤੀ ਜਗਾਉਣ ਵਾਲਾ ਕਰੰਟ ਨਹੀਂ ਹੁੰਦਾ, ਕੋਈ ਮਾੜਾ ਮਾੜਾ ਇਹਦਾ ਝਟਕਾ ਹੁੰਦਾ ਵਿੱਚ, ਵੀ ਜਿੱਦਾਂ ਹੁਣ ਲਾਗੇ ਆਵੇ ਡੰਗਰ ਤੇ ਮਾੜਾ ਜਿਹਾ ਝਟਕਾ ਲੱਗ ਜਾਵੇ ਉਹਨੂੰ ਬਸ, ਇੰਨੇ ਨਾਲ ਫਿਰ ਮੁੜ ਕੇ ਡੰਗਰ ਲਾਗੇ ਨਹੀਂ ਜਾਂਦਾ।
ਅੱਛਾ। ਠੀਕ ਹੈ। ਓਕੇ ਓਕੇ। ਠੀਕ ਹੈ ਜੀ। ਠੀਕ ਹੈ ਜੀ। ਹੂੰ
ਤੇ ਸਾਹਮਣੇ ਤੁਹਾਨੂੰ ਤੇ ਘੁਲੀ ਜਾਣ, ਝੋਟਾ ਤਾਂ ਪੱਟ ਦੇਵੇ ਸਾਰਾ ਕੁਝ।
ਪੱਟ ਦੇਵੇ, ਹਾਂਜੀ ਹਾਂ।
ਹਾਂ, ਇਹ ਛੱਡਦਾ ਨਹੀਂ, ਤਾਂ ਜਿੰਨਾ ਹੋਰ ਜ਼ੋਰ ਲਾਓ ਉਹਨਾਂ ਨੂੰ ਵਧੀਆ ਲੱਗਦਾ।
ਹੂੰ ਹੂੰ।
ਤੇ ਹੁਣ ਕਿੰਨੀਆਂ ਕੁ ਫੈਂਸਾਂ ਲਾਈ ਜੂ ਬੰਦਾ, ਹਨਾ? ਤੇ ਝੋਟਾ ਦਾ ਝੋਟਾ ਤੁਹਾਨੂੰ ਪਤਾ ਇਹ ਝੋਟਾ ਕਿਸੇ ਗੱਲ ਤੋਂ ਹੀ ਕਿਹਾ ਸਿੱਧੂ ਮੂਸੇ ਵਾਲੇ ਨੇ ਵੀ।
ਸੱਚੀ ਗੱਲ ਆ ਵੀਰੇ।
ਹਾਂਜੀ।
ਨਹੀਂ ਵੀਰੇ, ਬਹੁਤ ਵਧੀਆ ਲੱਗਿਆ। ਤੇ ਹੁਣ ਮਤਲਬ ਇਹੀ ਕੰਮ ਅੱਗੇ ਕੰਟੀਨਿਊ ਵਧੀਆ ਤਰੀਕੇ ਨਾਲ ਹੋ।
ਇਹ ਮਹਾਰਾਜ ਦੀ ਕਿਰਪਾ ਤੇ ਮੇਰਾ ਤਾਂ ਇੱਧਰ ਹੀ ਸ਼ੌਂਕ ਹੈ ਜੀ ਬਸ।
ਅੱਛਾ ਜੀ।
ਹਾਂ, 2 ਸਾਲਾਂ ਦੇ ਵਿੱਚ ਵਿੱਚ ਮੈਂ ਦੂਜੇ ਕੰਮ ਸਾਰੇ ਛੱਡ ਹੀ ਦੇਣੇ ਮੋਸਟਲੀ ਸਾਰੇ।
ਠੀਕ ਆ ਵੀਰੇ।
ਤੇ ਜੇ ਗੁਰੂ ਰਾਮਦਾਸ ਕਿਰਪਾ ਕਰਨਗੇ ਤਾਂ ਬਸ ਇਹਨੂੰ ਹੀ ਐਗਰੀਕਲਚਰ ਵਾਲੇ ਪਾਸੇ ਸਾਡਾ ਮੁੰਡੇ ਮੇਰੇ ਦਾ ਵੀ ਰਹੇ ਸੁਭਾਅ ਸਾਡਾ ਵੀ।
ਬਹੁਤ, ਮੈਂ ਕਹਿੰਦਾ ਬਹੁਤ ਵਧੀਆ ਸੁਭਾਅ ਹੈ।
ਮੈਂ ਇਹ ਚਾਹੁੰਦਾ ਵੀ ਇਹ ਇੱਧਰ ਨੂੰ ਵਧੇ, ਕਿਉਂਕਿ ਇੱਕ ਪਾਸੇ ਹੋ ਕੇ ਤੁਰਾਂਗੇ ਤਾਂ ਫਿਰ ਹੋਰ ਗਾਂਹ ਤੋਂ ਗਾਂਹ ਨਾਲੇ ਬੰਦਾ ਡੈਡੀਕੇਸ਼ਨ ਕਰ ਪਾਉਂਦਾ, ਟਾਈਮ ਵੀ ਦੇ ਪਾਉਂਦਾ, ਹਨਾ।
ਹੂੰ। ਜੀ ਜੀ ਜੀ।
ਹੁਣ ਤਾਂ ਮਜਬੂਰੀਆਂ ਨਾਲ ਬਾਹਰ ਵੀ ਕੰਮ ਕਰਨਾ ਪੈਂਦਾ ਹੈ ਨਾ।
ਹੂੰ ਹੂੰ ਹੂੰ।
ਤੇ ਵੀ ਚਲੋ ਜੇ ਹੌਲੀ ਹੌਲੀ ਬਾਬੇ ਦੀ ਕਿਰਪਾ ਹੋਈ ਤਾਂ ਚਲੋ ਇੱਧਰ ਹੀ ਫੁੱਲ ਟਾਈਮ ਚੱਲ ਜਾਣਾ ਅਸੀਂ ਨਾ।
ਇਹਦੀ ਖੁਰਾਕ ਕੀ ਹੁੰਦੀ ਹੁਣ ਮੱਝਾਂ ਦੀ, ਇੱਥੇ ਕੀ ਖੁਰਾਕ ਆ?
ਖੁਰਾਕ ਬਸ ਆ ਪੱਠਾ ਹੀ ਜ਼ਿਆਦਾਤਰ ਤਾਂ ਪੱਠਾ, ਥੋੜ੍ਹੀ ਜਿਹੀ ਫੀਡ ਵਿੱਚ ਆ ਸੈਲੇਜ ਮੱਕੀ ਦਾ ਹੈਗਾ, ਉਹਦਾ ਦਿਖਾ ਦਿੰਦੇ ਤੁਹਾਨੂੰ।
ਠੀਕ ਹੈ ਜੀ।
ਹਾਂਜੀ
ਅੱਛਾ, ਇੱਕ ਤਾਂ ਜਿਹੜੇ ਪੱਠੇ ਹੋ ਗਏ ਆਪਣੇ ਆਹ ਵਾਲੇ ਹੈ ਨਾ।
ਹਾਂਜੀ,
ਠੀਕ ਹੈ ਵੀਰੇ।
ਪੱਠੇ ਤਾਂ ਉਹ ਪਏ ਸਾਹਮਣੇ, ਇਹ ਥੱਲੇ, ਇਹ ਤਾਂ ਪਰਾਲੀ ਹੈ ਥੱਲੇ ਸੁੱਕਾ ਜਿਹੜਾ।
ਅੱਛਾ, ਉਹ ਠੀਕ ਹੈ। ਹਾਂ, ਇਹ ਤਾਂ ਪਰਾਲੀ ਆ, ਹਾਂ ਸੁੱਕੀ ਆ ਗਈ ਹੈ ਨਾ।
ਹਾਂਜੀ ਹਾਂਜੀ, ਆਹ ਸੈਲੇਜ ਹੁਣ ਨਵਾਂ ਪਾਉਣਾ ਆ, ਇਹ ਪਹਿਲਾਂ ਮੁੱਕਿਆ ਜਿਹੜਾ ਹੁਣ।
ਇਹ ਪੱਠੇ ਕਾਹਦੇ ਨੇ, ਕੀ ਚੀਜ਼ ਹੈ ਇਹ?
ਇਹ ਪੱਠੇ ਆ ਦੂਜਾ ਚਟਾਲਾ ਆ ਵਿੱਚ, ਇਹ ਦੂਜਾ ਹੋਰ ਬਾਰਲੀ ਆ, ਹੋਰ ਕਈ ਤਰ੍ਹਾਂ ਦੇ ਆ ਜਿੱਦਾਂ ਨਾ ਮਿਕਸ ਕਰਕੇ।
ਅੱਛਾ, ਮਸ਼ੀਨ ਵਾਲੇ ਆਪਣੇ ਖੇਤਾਂ 'ਚ ਬੀਜਿਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ, ਉਹ ਇਹ ਕੰਮ ਭਵਨ ਹੀ ਕਰਦਾ ਕਾਕਾ ਜੀ।
ਓਕੇ, ਜਿੱਦਾਂ ਬਰਸੀਮ ਜਾਂ ਹੁੰਦਾ, ਸੁੱਕਿਆ ਬਰਸੀਮ ਇਦਾਂ ਲੱਗਦਾ ਨਾ।
ਹਾਂਜੀ ਹਾਂਜੀ, ਬਰਸੀਨ, ਹਾਂਜੀ ਹਾਂਜੀ, ਉਹਨੂੰ ਥੋੜ੍ਹਾ ਡਰਾਈ ਕਰ ਦਈਦਾ ਥੋੜ੍ਹਾ ਜਿਹਾ, ਫਿਰ ਖਰਾਬ ਨਹੀਂ ਹੁੰਦਾ।
ਅੱਛਾ, ਓਕੇ। ਅੱਛਾ, ਸਟੋਰ ਕਰਕੇ ਰੱਖਣਾ ਪੈਂਦਾ ਫਿਰ?
ਤੇ ਪੰਡਾ ਬੰਨ੍ਹ ਰੱਖੀ ਹੈ। ਹਾਂਜੀ, ਸਟੋਰ ਕੀਤਾ ਉਧਰ, ਪੰਡਾ ਬਣਾ ਬਣਾ ਕੇ ਉਹ ਰੈਪ ਕੀਤਾ ਰੈਪਰ ਨਾਲ ਉਹਦੇ, ਉਹ ਚਿੱਟੀਆਂ ਟਿਊਬਾਂ ਨੇ ਪਈਆਂ ਨਾ ਪਰੇ ਉਹਦੇ।
ਉਹ ਪਰੇ ਸੇ ਚਿੱਟੀਆਂ ਚਿੱਟੀਆਂ ਪਈਆਂ ਨੇ।
ਹਾਂਜੀ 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 ਹਾਂਜੀ, ਬਹੁਤ ਪੱਠਾ ਉਧਰ ਫਾਰਮਾਂ ਤੇ ਹੋਰ ਬਹੁਤ ਹੈ ਆਪਣੇ ਕੋਲ, ਉਧਰ ਵੀ ਗਾਈਆਂ ਮੀਟ ਵਾਲੀਆਂ ਬਹੁਤ ਹੈ ਹੋਰ।
ਅੱਛਾ, ਉਹ ਆਪਣਾ ਸਾਰਾ। ਅੱਛਾ, ਇਹ ਕੁਤਰ ਕੇ ਕਰਨਾ ਪੈਂਦਾ ਫਿਰ?
ਨਹੀਂ ਨਹੀਂ, ਕੁਤਰਨਾ ਕਦਾ ਕੁਛ ਨਹੀਂ, ਮਸ਼ੀਨ ਨਾਲ ਬਸ ਉਹ ਵੱਡੇ ਪੱਠੇ ਵੱਢ ਕੇ ਉਹ ਟਰੈਕਟਰ ਨਾਲ ਖਿਲਾਰ ਦੇਣੇ ਆ, ਤੇ ਹਵਾ ਲੱਗ ਜਾਵੇ ਫਿਰ ਰੇਕ ਨਾਲ ਇਕੱਠੇ ਕਰ ਦੇਣੇ ਆ, ਮੁੜ ਕੇ ਬੇਲਰ ਨਾਲ ਬੇਲ ਕਰ ਦੇਣੇ ਆ, ਫਿਰ ਮੁੜ ਕੇ ਉਹਨੂੰ ਰੈਪ ਕਰ ਦੇਣਾ ਵੀ ਅੰਦਰ ਰੱਖਣ ਦੀ ਲੋੜ ਨਾ ਪਵੇ, ਬਾਹਰ ਹੀ ਰੈਪ ਕਰ ਦੇਣਾ।
ਹਾਂ, ਠੀਕ ਹੈ। ਓਕੇ। ਹੂੰ
ਜਿੱਦਾਂ ਰੈਪਰ ਇੱਥੇ ਹੁਣ ਨਵਾਂ ਲਿਆਂਦਾ ਲਿਆ ਤੇ ਉਹ 'ਚ ਰੈਪ ਕਰ ਦੇਣਾ, ਤੁਹਾਨੂੰ ਦਿਖਾ ਲਾਂਗੇ ਸਮਰ ਦੇ ਵਿੱਚ ਸਾਰਾ ਨਾ।
ਹੂੰ ਹੂੰ। ਤੇ ਜਿਵੇਂ ਆਪਣੇ ਖਲ ਫੀਡ ਪਾਉਂਦੇ ਹੁੰਦੇ ਸੀ ਉਹ ਚੀਜ਼?
ਹਾਂ, ਥੋੜ੍ਹੀ ਜਿਹੀ ਪਾਉਂਦੇ ਆ, ਥੋੜ੍ਹੀ ਥੋੜ੍ਹੀ ਪਾਉਂਦੇ ਆ, ਆਰਗੈਨਿਕ ਫੀਡ ਪਾਉਂਦੇ ਥੋੜ੍ਹੀ ਜਿਹੀ।
ਅੱਛਾ ਜੀ, ਉਹ ਚ ਠੀਕ ਹੈ।
ਹਾਂ, ਜਿੱਦਾਂ ਮਾਲੀ ਨੂੰ ਮੱਕੀ ਮੁੱਕੀ ਜ਼ਿਆਦਾ ਪਾਈ ਦੀ ਇਹਨੂੰ। ਹਾਂਜੀ ਹਾਂਜੀ, ਇਹਦਾ ਨਾਂ ਬੋਬੀ ਆ।
ਮੱਕੀ ਹੈ।
ਬੋਬੀ ਆ ਜਾ ਓਏ।
ਫਿਰ ਸਾਰੇ ਨਾਂ ਨੂੰ ਵੀਰੇ ਆਪੇ ਰੱਖੇ ਜਾਂ ਕਿੱਦਾਂ?
ਹਾਂਜੀ ਹਾਂਜੀ, ਆਵੇ ਆਵੇ।
ਅੱਛਾ, ਬੋਬੀ ਇਹਦਾ ਨਾਂ ਹੈ।
ਹਾਂਜੀ ਹਾਂਜੀ, ਮੋਸਟਲੀ ਸਾਰੀਆਂ ਦੇ ਹੈਗੇ ਹੀ ਆ।
ਸਾਰੀਆਂ ਨਾਂ ਰੱਖੇ ਹੋਏ ਨੇ ਜਿੰਨੀਆਂ ਹੈਗੀਆਂ ਨੇ?
ਹਾਂਜੀ, ਪਤਾ ਨਹੀਂ ਨਾ ਵਾਈਫ ਨੇ ਸਾਰੀਆਂ ਦੇ ਨਾਂ ਰੱਖੇ ਆ, ਜਿੱਦਾਂ ਕੋਈ ਰਾਣੀ ਆ, ਕੋਈ ਨਾ ਹੁਣ ਨਾਂ ਹਾਸੇ ਵਾਲੇ ਕਈਆਂ ਦੇ ਆਪਣੀਆਂ ਲੇਡੀਜ਼ ਦੇ ਵੀ ਨਾਂ ਹੋਣਗੇ, ਮੈਂ ਲੈ ਨਹੀਂ ਸਕਦਾ, ਪਰ ਵਾਈਫ ਨੇ ਤਾਂ ਬਹੁਤ ਨਾਂ ਲਿਆ।
ਕੋਈ ਹੋਰ ਘੈਂਟ ਜਿਹਾ ਨਾਮ ਕਿਹੜੀ ਦਾ? ਕਿਹਦੇ? ਨਹੀਂ ਚੱਲ ਕੋਈ ਨਹੀਂ।
ਹਾਂਜੀ ਹਾਂਜੀ
ਵੀਰੇ, ਮੈਨੂੰ ਨਾ ਇੱਕ ਤੁਹਾਡੇ ਬੇਟੇ ਨੇ ਇੱਕ ਬਹੁਤ ਸੋਹਣੀ ਗੱਲ ਦੱਸੀ ਸੀ ਵੀ ਇਹ ਜਿਹੜੀ ਸਾਡੇ ਤੇ ਬੰਦਿਆਂ ਤੇ ਨੈਗੇਟਿਵ ਐਨਰਜੀ ਆਉਂਦੀ ਆ, ਵੀ ਪਸ਼ੂ ਆਪਣੇ ਤੇ ਲੈ ਲੈਂਦੇ ਆ।
ਹਾਂਜੀ, ਲੈਂਦੇ ਲੈਂਦੇ ਆ ਬਹੁਤ ਜ਼ਿਆਦਾ ਇਹ ਚੀਜ਼, ਇਹ ਗੱਲ ਬਿਲਕੁਲ ਸਹੀ ਹੈ, ਬਿਲਕੁਲ ਗੱਲ ਸਹੀ ਹੈ।
ਹੈਂ? ਹਾਂ ਹੂੰ।
ਪਰ ਜੇ ਤੁਸੀਂ ਵੀ ਦਿਲੋਂ ਉਹਨਾਂ ਨੂੰ ਇੰਨਾ ਪਿਆਰ ਕਰਦੇ ਆ ਤਾਂ ਜੇ ਤੁਸੀਂ ਉਹਨਾਂ ਨੂੰ ਸੁੱਕਣੇ ਪਾਇਆ ਆ ਤੇ ਉਹ ਸਾਰੀ ਉਹਨਾਂ ਦੀ ਨੈਗੇਟਿਵ ਤੁਹਾਡੇ ਤੇ ਹੀ ਹੋਣੀ ਆ।
ਹਾਂ, ਓਕੇ। ਜੇ ਵਿਚਾਰੇ ਨੂੰ ਉਂਝੋ ਮਾਰਤੀ ਵੀ ਦੇਖਣਾ ਹੀ ਨਹੀਂ ਹੈ ਨਾ, ਪਾਣੀ ਨਹੀਂ ਪਾਉਣਾ।
ਹਾਂ, ਇਹ ਵੀ ਗੱਲ ਹੈ ਨਾਲ। ਮੈਂ ਜਿੱਦਾਂ ਹੁਣ ਡੈਡੀ ਕਹਿੰਦੇ ਹੁੰਦੇ ਸੀ ਵੀ ਸਰਾਫ ਵੀ ਕਰਨ ਕਰਾਉਣ ਜੀਂਦੇ ਜੀ ਸਾਰਾ ਕੁਝ ਇੱਥੇ ਹੀ ਆ, ਕਰਨ ਭਰਨ ਸਾਰਾ ਕੁਝ ਇੱਥੇ ਹੀ ਆ, ਇਸੇ ਧਰਤੀ ਤੇ ਹੀ ਆ। ਉੱਪਰ ਜਾ ਕੇ ਜੋ ਹੋਊਗਾ ਉਹ ਤਾਂ ਪਤਾ ਨਹੀਂ ਕਿਹਨੇ ਦੇਖਿਆ, ਅੱਜ ਤੱਕ ਦੱਸਿਆ ਨਹੀਂ ਕਿਸੇ ਨੇ ਜਾ ਕੇ ਉੱਥੇ ਉੱਪਰੋਂ, ਪਰ ਇੱਥੇ ਹੀ ਸਾਰਾ ਕੁਝ ਆ ਵੀ ਚੰਗਾ ਮਾੜਾ ਸਾਰਾ ਇੱਥੇ ਕਰਨ ਭਰਨ ਆ।
ਹੂੰ। ਜੀ।
ਵੀ ਜਿਹੋ ਜਿਹਾ ਕਰਨਾ ਇਹੋ ਜਿਹਾ ਭਰਨਾ। ਹੁਣ ਜੇ ਪਸ਼ੂਆਂ ਦੇ ਵਿੱਚ ਜਿੰਦ ਜਾਨ ਆ, ਤੁਸੀਂ ਦਿਨ ਰਾਤ ਜਾਨ ਦਿੱਤੀ, ਬਾਣੀ ਲਾਈ ਆ ਲਾਗੇ, ਤੇ ਇਹਨਾਂ ਨੂੰ ਸਾਰਾ ਕੁਝ ਤੁਸੀਂ ਵਧੀਆ ਕਰਦੇ ਆ, ਤੇ ਐਟੋਮੈਟਿਕਲੀ ਜੇ ਕੋਈ ਰੱਬ ਨਾ ਕਰੇ ਕੋਈ ਮਾੜੀ ਨੀਤ ਲੈ ਕੇ ਵੀ ਤੁਹਾਡੇ ਕੋਲ ਆਉਂਦਾ, ਕੋਈ ਕਰਨ ਕਰਾਉਣ ਵੀ ਆਉਂਦਾ, ਪੁੱਠੇ ਕੰਮ ਤੁਹਾਨੂੰ ਪਤਾ ਦੁਨੀਆ ਬਥੇਰੇ ਕਰਦੀ ਆ, ਪਰ ਇਹ ਪਰਮਾਤਮਾ ਆਪਣੇ ਆਪ ਹੀ ਸਭ ਕੁਝ ਕਵਰ ਕਰ ਲੈਂਦਾ।
ਜੀ ਵੀਰੇ। ਬਿਲਕੁਲ ਵੀਰੇ।
ਇਹ ਆਪਣੇ ਆਪ ਨੇਚਰ ਆ ਸਾਰੀ ਇਹ।
ਹੂੰ।
ਹੁਣ ਦੇਖੋ ਉਹਨਾਂ ਨੂੰ ਪਤਾ ਹੁਣ ਵੀ ਅੰਦਰ ਹੁਣ ਬੰਦੇ ਹੋ ਰਹੇ ਆ, ਹੁਣ ਕੱਲੀ ਕੱਲੀ ਆ ਕੇ ਚੈੱਕ ਕਰਦੀਆਂ ਆ, ਦੇਖੋ ਆਹ ਹੁਣ ਹੋਰ ਆ ਗਈ ਝੋਟੀ ਆ ਦੇ।
ਅੱਛਾ, ਵੀ ਚੈੱਕ ਕਰਨੀ ਹੁੰਦੀ ਆ ਇਹ ਵੀ ਕੀ ਹੋ ਰਿਹਾ।
ਵੀ ਕੀ ਹੁੰਦਾ ਅੰਦਰ, ਹਾਂ ਵੀ ਕੀ ਗੱਲ ਹੈ ਅੰਦਰ ਆਹੋ, ਵੀ ਕਿਉਂ ਤੂੰ ਖੜਾ ਅੰਦਰ, ਵੀ ਗੱਲ ਕਾਹਦੇ ਕਰੀ ਜਾਂਦਾ।
ਕਮਾਲ ਹੀ ਕਰਤੀ ਹੈ ਯਾਰ, ਕਮਾਲ ਹੀ ਕਰਤੀ ਵੀਰੇ ਯਾਰ, ਹਨਾ।
ਹਾਂਜੀ, ਡੰਗਰਾਂ ਨਾਲ ਪਿਆਰ ਆ ਨਾ ਇੰਨਾ ਜ਼ਿਆਦਾ।
ਹੂੰ।
ਹਾਂਜੀ, ਹੁਣ ਇਹ ਹਟਦੀ ਨਹੀਂ ਖੁੱਲੀਆਂ, ਕੋਈ ਇੱਦਾਂ ਥੋੜ੍ਹਾ ਵੀ ਕੋਈ ਸ਼ੁਕਰਪੁਣਾ ਕਰਨਗੀਆਂ ਕੁਛ, ਅਦਲ ਸਾਰੀਆਂ ਲਾਈਨ 'ਚ ਖੜੀਆਂ ਆ ਕੇ ਮਗਰ ਆ ਦੇ।
ਹਾਂ, ਅੱਛਾ।
ਹਾਂਜੀ, ਦੂਜੀ ਵੀ ਮਗਰ ਆ ਗਈ ਆ ਵੀ ਕੀ ਗੱਲ ਆ।
ਓਕੇ।
ਹਾਂਜੀ, ਪੈਰਾਂ 'ਚ ਜਦੋਂ ਪਿੱਛੋਂ ਲੱਤ ਬੰਨੀ ਦੀ ਆ ਨਾ, ਜਦੋਂ ਚੋਨੇ ਆ ਨਾ, ਉੱਥੇ ਨਾਲ ਉਹਨਾਂ ਦੇ ਬੰਨੀ ਜਾ ਲੱਤ ਨੂੰ ਮਾੜਾ ਜਿਹਾ।
ਇਹ ਪੈਰਾਂ 'ਚ ਵੀਰੇ ਕੀ ਪਾਇਆ ਇਹਨਾਂ ਦੇ, ਇਹ ਕੀ ਚੀਜ਼? ਹਾਂਜੀ। ਆਹ ਮਸ਼ੀਨ ਇੱਧਰ ਚੋਂਦੇ ਹੋ ਹੈਂ?
ਹਾਂਜੀ, ਇਹਦੇ ਵਿੱਚ, ਹਾਂਜੀ, ਇਹ ਮਿਲਕਿੰਗ ਪਾਰਲਰ ਆ ਇਹ।
ਇਹ ਫਿਰ ਜੇ ਚੋਣ ਦਾ ਵੀ ਇਕੱਲੀ ਇਕੱਲੀ ਨੂੰ ਬੁਲਾ ਕੇ ਚਲਾਈ ਜਾਣ ਕਿੱਦਾਂ?
ਨਹੀਂ, ਇੱਥੋਂ ਆਪ ਛੱਡ ਦੇਣਾ, ਗੇਟ ਖੋਲ ਦੇਣਾ, ਆਪੇ ਜਾ ਵੜਨੀਆਂ ਅੰਦਰ।
ਆਪਣੇ ਆਪ ਚਲੇ ਜਾਂਦੀਆਂ ਨੇ?
ਅੱਠ ਅੱਠੇ ਦੇ ਅੱਠੇ ਚੱਲ ਜਾਂਦੀਆਂ। ਹਾਂਜੀ, ਅੱਠ ਇੱਕ ਵਾਰੀ ਵੜ ਜਾਂਦੀਆਂ।
ਅੱਛਾ, ਫਿਰ ਆਪਾਂ ਨੂੰ ਪਤਾ ਕਿਵੇਂ ਲੱਗਦਾ ਵੀ ਇਹ ਇੰਨੀਆਂ ਚੋਲੀਆਂ ਰਹਿ ਗਈ ਕੋਈ ਇੱਦਾਂ?
ਹਾਂਜੀ ਹਾਂਜੀ। ਨਹੀਂ, ਉਹ ਤਾਂ ਪਤਾ ਹੀ ਆ, ਜਦੋਂ ਉਹ ਬੈਚ ਇੱਥੇ ਬਲੌਕ ਕਰ ਦੇਣਾ, ਦੂਜਾ ਬੈਚ ਆ ਜਾਣਾ ਆ, ਉਧਰੋਂ ਦੂਜੀਆਂ ਇੱਧਰ ਬਾਹਰ ਨਿਕਲ ਜਾਣੀਆਂ ਆ।
ਆਪਣੇ ਆਪ ਆਉਂਦੇ ਨੇ ਜਾਂ ਲੈ ਕੇ ਆਉਣੇ ਪੈਂਦੇ ਥੋੜਾ ਆਈਡੀ?
ਹਾਂਜੀ, ਨਹੀਂ ਆਪਣੇ ਆਪ ਹੀ ਆ ਜਾਂਦੀਆਂ, ਗੇਟ ਖੋਲਦੀ ਆਪੇ ਆ ਜਾਂਦੀਆਂ।
ਅੱਛਾ ਵੀਰੇ।
ਹਾਂਜੀ ਹਾਂਜੀ ਹਾਂਜੀ। ਡੰਗਰ ਗਿੱਝ ਜਾਂਦੇ ਉਦਾਂ ਹੀ, ਜਿੱਦਾਂ ਗਿਝਾਓ ਉਦਾਂ ਹੀ ਗਿੱਝ ਜਾਂਦੇ ਆ।
ਇੱਥੇ ਭਿੜਦੀਆਂ ਭੁੜਦੀਆਂ ਕਿੰਨੇ ਕੁ, ਜਿਵੇਂ ਪੰਜਾਬ 'ਚ ਤਾਂ ਹੁੰਦੇ ਦੇਖਿਆ ਮੱਝਾਂ ਸਾਡੀਆਂ ਭਿੜਦੀਆਂ ਬਹੁਤ ਹੁੰਦੀਆਂ ਸੀਗੀਆਂ।
ਨਹੀਂ, ਭਿੜਨ ਦਾ ਤਾਂ ਇੱਥੇ ਵੀ ਹੁੰਦਾ, ਜਦੋਂ ਨਵੀਂ, ਜਦੋਂ ਹੁਣ ਆਹ ਨਵੀਂ ਝੋਟੀ ਆਈ ਆ, ਇਹਨੂੰ ਐਕਸੈਪਟ ਹੀ ਨਹੀਂ ਕੀਤਾ ਉਹਨਾਂ ਨੇ।
ਨਹੀਂ ਕੀਤਾ?
ਇਹ ਵਿਚਾਰੀ ਨੂੰ ਹੁਣ ਮੈਂ ਤਾਂ 2 ਹਫ਼ਤੇ ਛੱਡੀ ਵੀ ਆ, ਇਹਦਾ ਮਾਰ ਮਾਰ ਕੇ ਮੰਦਾ ਹਾਲ ਕਰਤਾ ਉਹਨਾਂ ਨੇ ਨਾ, ਤੇ ਇਹਨੂੰ ਐਕਸੈਪਟ ਵਿਚਾਰੀ ਨੂੰ, ਹਾਂਜੀ, ਇਹਨੂੰ ਵਿਚਾਰੀ ਨੂੰ ਐਕਸੈਪਟ ਕਰਦੀਆਂ ਹੀ ਨਹੀਂ ਗੀਆਂ।
ਅੱਛਾ, ਇੱਥੇ ਵੀ ਹੈ ਚੀਜ਼ਾਂ, ਕਿਉਂਕਿ ਆਪਣੇ ਇੱਕ ਦਿਨ ਹੁੰਦਾ ਸੀਗਾ। ਇਹ ਕੰਨ 'ਚ ਤੋਰੀ ਪਾਇਆ ਹੋਇਆ, ਆਪਣੇ ਪੰਜਾਬ 'ਚ ਹੀ ਪੈਣ ਲੱਗ ਗਈ ਸੀ ਪਟੇ ਜੇ ਤਾਂ ਟੈਗ।
ਹਾਂਜੀ, ਟੈਗ ਉਹਨੂੰ ਕਹਿੰਦੇ ਆ, ਹਾਂਜੀ, ਟੈਗ ਕਹਿੰਦੇ ਉਹਨੂੰ ਹਨਾ।
ਹਾਂ, ਇਹ ਵੀ ਗੌਰਮੈਂਟ ਵੱਲੋਂ ਨੇ
ਨਹੀਂ ਨਹੀਂ, ਗਵਰਨਮੈਂਟ ਦਾ ਤਾਂ ਚਲੋ ਹੈਗਾ ਰਿਕਾਰਡਿੰਗ ਸਿਸਟਮ ਤੁਹਾਡਾ ਹੁੰਦਾ ਵਿੱਚ, ਪਰ ਇਹ ਤੁਹਾਨੂੰ ਆਪ ਨੂੰ ਪਤਾ ਹੁੰਦਾ ਵੀ ਤੁਹਾਡਾ ਡੰਗਰ ਤੁਹਾਡਾ ਕਿਹੜਾ ਆ, ਕਿੱਦਾਂ ਆ, ਕਦੋਂ ਪ੍ਰੈਗਨੈਂਸੀ ਆ ਜਾਂ ਕਿੱਦਾਂ ਹਨਾ।
ਜੀ। ਹੂੰ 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 ਹੂੰ।
ਹਾਂਜੀ, ਸਾਰਾ ਕੁਝ ਤੁਸੀਂ ਆਪ ਲਿਖ ਸਕਦੇ ਆ, ਬਿਮਾਰ ਆ ਜਾਂ ਇਸ ਨੰਬਰ ਦੀ ਗਾਂ ਜਾਂ ਮੱਝ ਹਨਾ।
ਠੀਕ ਆ ਵੀਰੇ।
ਹਾਂਜੀ, ਫਿਰ ਉਹਨਾਂ ਸੌਖਾ ਰਹਿੰਦਾ ਮੋਨੀਟਰ। ਜਦੋਂ ਹੁਣ 200-200 ਪਸ਼ੂ ਆ, ਮਤਲਬ ਨਹੀਂ ਵੀ ਚੇਤਾ ਰਹਿੰਦਾ।
ਹੂੰ। ਜੀ ਵੀਰੇ।
ਹੁਣ ਇਹਦਾ ਜਦੋਂ ਹੁਣ ਕੋਈ ਜੇ ਗੱਭਣ ਹੋਈ ਨਹੀਂ, ਜੇ ਦੁਬਾਰਾ ਹੀਟ 'ਚ ਰਿਪੀਟ ਹੋਈ ਜਾਂਦੀ ਆ, ਤੇ ਉਹਦਾ ਫਿਰ ਲਿਖ ਦੇਣਾ ਵੀ ਇਸ ਨੰਬਰ ਦਾ ਆਹ ਮੱਝ ਨੂੰ ਆਹ ਪ੍ਰੋਬਲਮ ਆ, ਵੀ ਦੁਬਾਰਾ ਦੁਬਾਰਾ ਮਾਲੀ ਵੀ ਹਨਾ, ਉਹ ਕਿਉਂ ਹੁੰਦਾ ਇਹ।
ਜੀ ਵੀਰੇ। ਹੂੰ।
ਹਾਂਜੀ, ਜਾਂ ਕੋਈ ਹੈਲਥ ਇਸ਼ੂ ਆ, ਉਹ ਲਿਖ ਦੇਣਾ ਹਨਾ।
ਓਕੇ। ਤੇ ਇਹ ਹੁਣ ਫਿਰ ਐਕਸੈਪਟ ਕਰਨੀ ਇਹਨੂੰ, ਕਿਵੇਂ ਕਰੂੰਗੇ ਇਹਦਾ?
ਨਹੀਂ, ਹੁਣ ਦੇਖਦੇ ਹਾਂ ਗਾਂਹ ਹੌਲੀ ਹੌਲੀ, ਜਾਂ ਉਹਦੇ ਕੋਈ ਪੱਟਾ ਪੁੱਟਾ ਲਾਉਣ ਦਾ ਮੂੰਹ ਤੇ ਦੇਖਾਂਗੇ, ਕੁਛ ਕਰਾਂਗੇ ਇਹਦਾ ਹੱਲ ਨਾ।
ਹਨਾ, ਪਟਾ ਵੀ ਜਿਹੜਾ ਹਨਾ, ਇਹ ਥੋੜਾ ਲੱਗਦਾ ਮੈਨੂੰ ਵੀ ਉੱਪਰ ਜਿਹਾ ਲੱਗਿਆ ਵੀ ਪਟਾ ਜਿਹਾ ਨਾ ਥੋੜਾ ਜਿਹਾ।
ਹਾਂ, ਸ਼ਾਇਦ ਇਹਦੇ ਕਰਕੇ ਵੀ ਹੋ ਸਕਦਾ, ਰਾਤੀ ਮੁੰਡਾ ਕਹਿੰਦਾ ਹੈਗਾ। ਹਾਂਜੀ, ਲੱਗਦਾ, ਹਾਂਜੀ, ਥੋੜ੍ਹੇ, ਹਾਂ, ਇਹਦੇ ਕਰਕੇ ਹੋ ਸਕਦਾ।
ਹੂੰ।
ਪਤਾ ਨਹੀਂ, ਇਹਨਾਂ ਵਿਚਾਰੀ ਨਾਲ ਕੋਈ ਬਣੀ ਨਹੀਂ ਗੱਲ ਇਹਦੀ, ਭਲੀ ਮਾਨਸ ਉੱਦਾਂ ਤਾਂ ਬਹੁਤ ਹੈ।
ਠੀਕ ਆ ਵੀਰੇ।
ਹਾਂਜੀ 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 ਹਾਂਜੀ, ਬਸ ਹੁਣ ਲੱਗ ਗਿਆ, ਹੁਣ ਤੁਰ ਪੈਣਾ ਇੱਧਰ ਨੂੰ ਇਹਨਾਂ ਨੇ।
ਤੇ ਆ ਗਏ ਹੁਣ ਇੱਧਰ ਨੂੰ ਆ ਰਹੀ ਨੇ ਹੁਣ ਇਹ। ਹੁਣ ਇਹਨਾਂ ਖਾਣ ਦਾ ਟਾਈਮ ਹੋ ਗਿਆ ਮੇਨ ਹੈ। ਓਕੇ।
ਹਾਂਜੀ,
ਤੇ ਇਹਦੇ ਕਿੰਨੇ ਰੱਖੇ ਆ ਆਪਣੇ ਝੋਟੇ?
ਝੋਟਾ ਤਾਂ ਇੱਕੋ ਹੀ ਆ, ਮਾਲੀ ਤਾਂ ਇੱਕੋ ਹੀ ਆ।
ਅੱਛਾ, ਇੱਕੇ ਆ।
ਹਾਂਜੀ ਹਾਂਜੀ, ਇੱਕੋ ਹੀ ਆ।
ਹੂੰ।
ਹਾਂਜੀ, ਰਿਪੀਟਡ ਜਿੱਦਾਂ।
ਤੇ ਫਿਰ ਜਿਵੇਂ ਵੀਰੇ ਮਾੜਾ ਮੋਟਾ ਜਿਵੇਂ ਕੋਈ ਪ੍ਰੋਬਲਮ ਆਉਂਦੀ ਬਿਮਾਰੀ ਬਮੂਰੀ ਦਾ, ਉਹ ਕਿੱਦਾਂ ਆਪੇ ਕਰਦੇ ਹੋ ਟ੍ਰੀਟਮੈਂਟ?
ਨਹੀਂ ਨਹੀਂ, ਆਪ ਤਾਂ ਨਹੀਂ, ਉਹ ਆਪ ਤਾਂ ਮਹਾਰਾਜ ਜੀ ਗੁਰੂ ਰਾਮਦਾਸ ਜੀ ਦੀ ਕਿਰਪਾ, ਮੱਝਾਂ ਤੋਂ ਪ੍ਰੋਬਲਮ ਛੇਤੀ ਕਿਉਂ ਆਉਂਦੀ ਹੀ ਨਹੀਂ ਗੀ।
ਆਉਂਦੀ ਨਹੀਂ ਹੈਗੀ ਵੈਸੇ ਨਾ,
ਹਾਂਜੀ ਹਾਂਜੀ, ਤੇ ਗਾਈਆਂ ਨੂੰ ਜ਼ਿਆਦਾ ਹੁੰਦੀ ਹੈ, ਗਾਈਆਂ ਦੇ ਕੰਮ 'ਚ ਆਪਾਂ ਗਾਈਆਂ ਮੀਟ ਵਾਲੀਆਂ ਜਾਂ ਦੁੱਧ ਵਾਲੀਆਂ ਤਾਂ ਆਪਾਂ ਘੱਟ ਆ, ਤੇ ਉਹਦਾ ਨਹੀਂ ਤਾਂ ਆਪਾਂ ਇੰਨੀਆਂ ਕੁ ਰੱਖੀਆਂ ਸ਼ੌਂਕ ਨੂੰ, ਜਰਸੀਆਂ ਦਾ ਸ਼ੌਂਕ ਆ ਬਸ, ਤੇ ਉਹ ਨਾਲ ਕੱਟੂ ਚੁੰਗੀ ਜਾਂਦੇ ਸਾਰੇ, ਹਨਾ।
ਗਾਈਆਂ 'ਚ ਹੁੰਦੀ ਜ਼ਿਆਦਾ। ਠੀਕ ਹੈ। ਜੀ।
ਹਾਂਜੀ।
ਉਰੇ ਵੀਰੇ ਮੀਟ ਵਾਲੀਆਂ ਗਾਈਆਂ ਗੁਈਆਂ ਆਪਾਂ ਰੱਖ, ਉਰੇ ਕੋਈ ਪ੍ਰੋਬਲਮ ਨਹੀਂ, ਇੱਥੇ ਅਲਾਓ ਆ ਇਹਨਾਂ ਦਾ ਸਾਰਾ ਕੁਛ ਨਾ, ਹਨਾ?
ਹਾਂਜੀ ਹਾਂਜੀ, ਲਾਓ, ਹਾਂਜੀ ਲਾਓ।
ਉਰੇ ਕੋਈ ਰੋਕ ਟੋਕ ਨਹੀਂ ਹੈਗੀ, ਹਨਾ?
ਨਹੀਂ ਨਹੀਂ, ਕੋਈ ਰੋਕ ਟੋਕ ਨਹੀਂ। ਹਾਂਜੀ।
ਇੱਥੇ ਲੋਕੀ ਮਤਲਬ ਦੁੱਧ ਲਈ ਵੀ ਰੱਖਦੇ ਆ ਤੇ ਮੀਟ ਲਈ ਵੀ ਪਾਲਦੇ ਆ ਗਾਵਾਂ ਨੂੰ,
ਨਹੀਂ, ਉਹ ਮੀਟ ਵਾਲੀਆਂ ਹੋਰ ਆ, ਦੁੱਧ ਵਾਲੀਆਂ ਹੋਰ ਆ।
ਫਰਕ ਹੁੰਦਾ?
ਹਾਂਜੀ, ਫਰਕ ਹੈ, ਹਾਂਜੀ, ਬਰੀਡ ਦਾ ਫਰਕ ਹੈ ਉਹਦਾ।
ਅੱਛਾ।
ਹਾਂਜੀ।
ਆਪਣੇ ਹੁਣ ਉੱਤੇ ਵੀ ਨਾ ਮੁਰਗੇ ਵੀ ਰੱਖੇ ਹੋਏ ਆ।
ਹਾਂਜੀ, ਉਹ ਦੂਜੇ ਫਾਰਮ ਤੇ ਹੈਗੇ, ਹਾਂਜੀ, ਉੱਥੇ ਮੱਝਾਂ, ਦੂਜੇ ਗਾਈਆਂ ਵੀ, ਝੋਟੀਆਂ ਵੀ ਹੈਗੀਆਂ, ਉਦੋਂ ਨਾਲ ਦੇ ਤੇ ਝੋਟੀਆਂ ਆ ਹੋਰ ਨਾ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਇੱਕ ਵੀਰੇ ਮੈਨੂੰ ਦੱਸੋ, ਜਿਵੇਂ ਆਪਣੇ ਆਪਣੇ ਦੁੱਧ ਦੀ ਹੈਗੀ ਆ ਹੁਣ 4 ਲੀਟਰ ਦੀ ਹੈ ਨਾ, ਤੇ ਕੀ ਰੇਟ ਵਿਕਦਾ?
ਹਾਂਜੀ। ਤੇ $20 ਦਾ, ਜਿੱਦਾਂ $5 ਦਾ ਲੀਟਰ ਜਾਂਦਾ।
ਅੱਛਾ ਜੀ।
ਹਾਂਜੀ।
ਇਹ ਕਿੰਨੀ ਫੈਟ ਵਾਲਾ ਹੁੰਦਾ?
ਇਹਦਾ ਫੈਟ ਜਦੋਂ 7 ਤੋਂ 8 9 ਦੇ ਵਿੱਚ ਡਿਪੈਂਡ ਕਰਦਾ, ਤੋਕੜਾਂ ਜਾਂ ਸੱਜਰਾਂ ਜਿੱਦਾਂ ਨਾ, ਕਈ ਵੇਲੇ ਥੋੜ੍ਹੀ ਘੱਟ ਵੀ ਜਾਂਦੀ, ਕਿਉਂਕਿ ਜ਼ਿਆਦਾ ਸੱਜਰਾ ਹੁੰਦੀਆਂ ਫਿਰ ਦੁੱਧ ਪਤਲਾ, ਜ਼ਿਆਦਾ ਦੁੱਧ ਹੁੰਦਾ ਪਤਲਾ ਹੋ ਜਾਂਦਾ ਨਾ।
ਅੱਛਾ ਜੀ। ਹੂੰ। ਜੀ।
ਹਾਂਜੀ।
ਤੇ ਇਹ ਹੁਣ ਜਿਵੇਂ ਆਪਾਂ ਚਾ ਘੱਟ ਨਹੀਂ ਦਿੰਦੇ 4 ਲੀਟਰ ਤੋਂ, ਹਨਾ?
ਨਹੀਂ, ਮਤਲਬ ਸਾਡੀ ਕੋਈ ਪੈਕੇਜਿੰਗ ਹੀ 4 ਲੀਟਰ ਦੀ ਹੈ। ਹਾਂਜੀ ਹਾਂਜੀ ਹਾਂਜੀ।
ਪੀਪੀ ਜਿਹੜੀ ਹੈ ਨਾ, ਇਹ ਊਂ ਆਪਣੇ
ਮੋਸਟਲੀ 4 ਲੀਟਰ ਤੋਂ ਘੱਟ ਕੋਈ ਲੈਣ ਆਉਂਦਾ ਹੀ ਨਹੀਂਗਾ। ਹਾਂ, ਇੰਨੀ ਦੂਰ ਆਉਣਾ ਵੀ ਕਿਸੇ ਨੇ, ਹਨਾ।
ਇੱਥੇ ਹੀ ਆਉਂਦੇ ਜਾਂ ਆਪਾਂ ਕਿਤੇ ਸੇਲ ਨਹੀਂ ਕਰਨ ਜਾਂਦੇ?
ਨਹੀਂ, ਬਾਹਰ ਉੱਥੇ ਆਪਣੇ ਗੁਰਦੁਆਰਾ ਸਾਹਿਬ ਵੀ ਇੱਕ ਦੋ ਵਾਰੀ ਹੁਣ ਟਰਾਈ ਹੀ ਕੀਤੀ, ਸਾਡੇ ਵਧੀਆ ਉੱਥੋਂ ਰਿਸਪੌਂਸ ਆਇਆ, ਤੇ ਪਲੱਸ ਬਰੈਂਪਟਨ 'ਚ ਛੱਡ ਦਈਦਾ ਭਰਾ ਦੇ ਘਰੇ, ਤੇ ਉੱਥੋਂ ਲੋਕ ਲਈ ਜਾਂਦੇ ਸਾਰੇ ਨਾ।
ਉਹਦਾ ਐਡਰੈਸ ਦੇ ਦੋਗੇ?
ਹਾਂਜੀ, ਉਹਦਾ ਤੁਹਾਨੂੰ ਫੋਨ ਨੰਬਰ ਤੁਹਾਨੂੰ ਬੋਲ ਦਿਆਂਗੇ। ਹਾਂਜੀ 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 ਹਾਂਜੀ
ਹਾਂ, ਵਿੱਚ ਦੱਸ ਦਿਓ, ਮੈਂ ਲਾ ਦੂੰਗਾ, ਮੈਂ ਦੇ ਦਿਓ ਬਾਅਦ ਚੋਂ ਵੀ ਕਿੱਥੋਂ ਦੁੱਧ ਮਿਲ ਸਕਦਾ ਤਾਜ਼ਾ ਦੁੱਧ, ਹਨਾ?
ਹਾਂਜੀ ਹਾਂਜੀ
7-8 ਫੈਂਟ ਆ ਆਪਣੀ।
ਹਾਂਜੀ।
ਤੇ ਉਹ ਇਸ ਤੋਂ ਬਿਨਾਂ ਆਪਾਂ ਹੋਰ ਹੋਰ ਕੀ ਸੋਚਿਆ ਵੀ ਹੋਰ ਕੀ ਕੀ ਜਿੱਦਾਂ ਤੁਸੀਂ ਬੌਲੀ ਦੀ ਗੱਲ ਕਰਦੇ ਸਵੇਰੇ।
ਹੋਰ ਹੁਣ ਸਾਰਾ ਬਣਾਉਣ ਦਾ ਹੁਣ ਸੋਚਿਆ ਹੁਣ ਅਸੀਂ ਖੋਏ ਵਾਲੀ ਮਸ਼ੀਨ ਆਦੇ ਆ ਗਈ ਆ, ਰੱਖੀ ਆ, ਤੇ ਬਾਕੀ ਗਾਂ ਚੀਜ਼ ਦਾ ਤੇ ਘੇ ਦਾ ਸਾਡਾ ਹੁਣ ਇਹ ਇਰਾਦਾ, ਘੇ ਤੇ ਬਹੁਤ ਜ਼ਿਆਦਾ ਡਿਮਾਂਡ ਹੈ ਘੇ ਦੀ, ਦੇਸੀ ਘੇ ਦੀ।
ਠੀਕ ਹੈ ਜੀ, ਓਕੇ। ਹੂੰ। ਘਿਓ ਹੀ ਮਿਲਦਾ ਨਹੀਂ ਵੀਰੇ ਯਾਰ।
ਹਾਂ, ਦੇਸੀ ਦੇਸੀ ਨਹੀਂ ਮਿਲਦਾ, ਜਿੱਦਾਂ ਵੀ ਘਰ ਦਾ, ਜਿੱਦਾਂ ਕਹਿੰਦੇ ਵੀ ਕਾਹਨੇ ਦਾ ਕਹਿ ਲਓ ਜਾਂ ਕਿੱਦਾਂ ਕਹਿੰਦੇ ਹੁੰਦੇ ਜਿਹੜੇ ਪੰਜਾਬੀ 'ਚ ਨਾ ਆਪਣੇ, ਵੀ ਉਹ ਘੇ ਭਾਲਦੇ ਆ, ਡੱਬਿਆਂ ਵਾਲਾ ਘੇ ਨਹੀਂ ਲੋਕ ਭਾਲਦੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਹੂੰ।
ਜਿੱਦਾਂ ਹੁਣ ਖਾਸ ਕਰ ਕੁੜੀਆਂ ਆਪਣੀਆਂ ਗਾਂਹ, ਜਿੱਦਾਂ ਨਾ ਇਹਨਾਂ ਨੂੰ ਲੋੜ ਹੈ, ਜਿੱਦਾਂ ਲੇਡੀ ਹੈ ਨਾ, ਮੁੰਡਿਆਂ ਨੂੰ ਗਾਂਹ, ਹੁਣ ਇੱਥੇ ਮੁੰਡੇ ਸਟੂਡੈਂਟ, ਕੁੜੀਆਂ ਮੁੰਡੇ ਵਿਚਾਰੇ ਗਾਂਹ ਬੱਚਿਆਂ ਵਾਸਤੇ ਗਾਂਹ ਦੇਖਣ ਨੂੰ ਬਹੁਤ ਦੂਰ।
ਮੱਖਣੀ ਹੋ ਗਈ, ਘਿਓ ਹੋ ਗਿਆ ਜੀ। ਹਾਂ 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 ਹਾਂ।
ਹੁਣ ਐਡਮਿੰਟਨ ਤੋਂ ਫੋਨ ਆਉਣ ਡਿਆ ਮੈਨੂੰ, ਸਾਨੂੰ ਪੈਕੇਜਿੰਗ 'ਚ ਪਾ ਦਿਓ, ਹੁਣ ਵਿਆਹ ਹੈ ਕਿਸੇ ਦਾ ਇੱਥੇ, ਕਹਿੰਦੇ ਸਾਨੂੰ 20 ਕਿੱਲੋ ਘੇ ਚਾਹੀਦਾ ਹੈ ਨਾ, ਵੀ ਸਾਨੂੰ 20 ਕਿੱਲੋ ਘੇ ਦੇਸੀ ਦਿਓ, ਮੁੰਡਾ ਸਾਡੇ ਵਿਆਹੁਣਾ ਹੈ, ਵੀ ਮੁੰਡੇ ਦਾ ਦੇਸੀ ਘੇ ਦੇ ਵਿੱਚ ਅਸੀਂ ਦੇਗ ਬਣਾਉਣੀ ਆ ਜਾਂ ਮੱਝ ਦੇ ਦੁੱਧ ਦੇ ਵੀ ਦੁੱਧ ਦੇ ਵਿੱਚ ਸਾਰਾ ਕੁਝ ਕਰਨਾ, ਹਨਾ।
ਠੀਕ ਹੈ ਜੀ। ਓਕੇ। ਠੀਕ ਹੈ ਵੀਰੇ।
ਤੇ ਹੁਣ ਇੰਨੀ ਦੂਰ ਜਾਣਾ ਬਹੁਤ ਔਖਾ ਆ।
ਹੂੰ ਹੂੰ।
ਪਹਿਲੀ ਗੱਲ ਸਾਨੂੰ ਦੁੱਧ ਹੀ ਨਹੀਂ ਬਚਦਾ ਇੱਥੇ, ਹਨਾ। ਹੁਣ ਮੱਝਾਂ ਹੌਲੀ ਮੈਂ ਐਡ ਕਰੀ ਜਾਂਦਾ, ਜਿਵੇਂ ਜਿਵੇਂ ਮੈਨੂੰ ਮਿਲੀ ਜਾਂਦੀਆਂ ਐਡ ਕਰੀ ਜਾਂਦਾ।
ਠੀਕ ਹੈ ਵੀਰੇ।
ਹੁਣ ਜਦੋਂ ਝੋਟੀਆਂ ਨਵੀਆਂ ਕੱਟੀਆਂ ਆਈਆਂ ਹੋਰ।
ਹੂੰ।
ਹਾਂਜੀ।